ਦੋਸਤੋ, ਜਿਵੇਂ ਸਿਹਤ ਬਣਾਉਣ ਵਾਸਤੇ ਹਰ ਵਕਤ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਤਾਂ ਸਿਹਤ ਵਾਸਤੇ ਜ਼ਰੂਰੀ ਹੈ ਆਯੁਰਵੇਦ। ਆਯੁਰਵੇਦ ਦਾ ਮਤਲਬ ਹੈ ਜੜੀਆਂ ਬੂਟੀਆਂ ਦਾ ਖਜ਼ਾਨਾ। ਉਸੇ ਤਰ੍ਹਾਂ ਰੂਹ ਦੀ ਜਿਹੜੀ ਖੁਰਾਕ ਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਸਾਡਾ ਸੌਂਗ, ਸਾਡੇ ਮਿਊਜ਼ਿਕ ਔਰ ਸਾਡੇ ਬਹੁਤ ਹੀ ਪਿਆਰੇ ਪਿਆਰੇ ਗੀਤ ਪੰਜਾਬੀ। ਔਰ ਉਹ ਪੰਜਾਬੀ ਗੀਤਾਂ ਦੀ ਬੋਲੀਆਂ ਦੇ ਵਿੱਚੋਂ ਨਿਕਲ ਕੇ ਆਏ ਨੇ ਸਾਡੇ ਵਿੱਚ ਇੱਕ ਬਹੁਤ ਹੀ ਹੋਣਹਾਰ, ਬਹੁਤ ਹੀ ਪਿਆਰੇ ਜਿਹੇ ਕਲਾਕਾਰ। ਉਹਨਾਂ ਨੂੰ ਪਹਿਚਾਣੋ ਤੇ ਤਾੜੀਆਂ ਮਾਰੋ, ਕਰੋ ਸਵਾਗਤ ਉਹਨਾਂ ਦਾ।
ਤੁਸੀਂ ਬੈਠੇ ਰਹੋ। ਸਾਰੇ ਸਾਡੇ ਬਜ਼ੁਰਗਾਂ ਨੂੰ, ਮੇਰੇ ਭਰਾਵਾਂ ਨੂੰ, ਛੋਟੇ ਬੱਚਿਆਂ ਨੂੰ ਔਰ ਟੈਕਨੀਕਲ ਟੀਮ ਜਿੰਨੀ ਵੀ, ਸਾਰਿਆਂ ਲਈ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ। ਆਪਾਂ ਜਿੱਦਾਂ ਹੁਣ ਨੱਚ ਕੇ ਹਟੇ ਨਾ ਬਾਬਾ, ਨੱਚਿਆ ਵੀ ਤਾਂ ਹੀ ਜਾਂਦਾ ਹੈ ਜੇ ਢੂਈ ਸਿੱਧੀ ਹੁੰਦੀ ਹੈ, ਤੇ ਢੂਈ ਸਿੱਧੀ ਤਾਂ ਹੁੰਦੀ ਹੈ ਜੇ ਸਰੀਰ 'ਚ ਨਿਰੋਗਤਾ ਹੈ। ਤਾਂ ਮੇਰੇ ਲਈ ਬਹੁਤ ਖਾਸ ਨੇ। ਮੈਂ ਕਿਸੇ ਦੀਆਂ ਸੁਣਾਉਣ ਨਾਲੋਂ ਮੈਂ ਆਪਦੀ ਸੁਣਾ ਕੇ ਜਾਊਂਗਾ ਕਿ ਮੇਰਾ ਆਪਦਾ ਗਲਾ ਬਹੁਤ, ਕਿਉਂਕਿ ਜ਼ਿਆਦਾ ਗਾਉਣੇ ਆ, ਬਹੁਤ ਗਾਉਣੇ ਆ, ਹਰ ਰੋਜ਼ ਗਾਉਣੇ ਆ ਤੇ ਮਹੀਨੇ 'ਚ ਬਹੁਤ ਬਹੁਤ ਦਿਨ ਗਾਉਣੇ ਆ, ਤਾਂ ਇਹ ਮਸ਼ੀਨਰੀ ਹੈ, ਕਈ ਵਾਰੀ ਢਿੱਲੀ ਹੋ ਜਾਂਦੀ ਹੈ। ਸੋ ਮੇਰਾ ਗਲਾ ਬਹੁਤ ਸਾਲਾਂ ਤੋਂ ਗੜਬੜ ਚੱਲੀ ਜਾਂਦਾ ਸੀਗਾ ਜੀ। ਔਰ ਟੂ ਬੀ ਵੈਰੀ ਓਨੈਸਟ ਕਿ ਮੈਂ ਇਹਨਾਂ ਕੋਲ ਇੱਕ ਦਿਨ ਆਇਆ, ਅਪਾਇੰਟਮੈਂਟ ਬਹੁਤ ਔਖੀ ਮਿਲਦੀ ਹੈ ਇੱਕ ਤਾਂ ਇਹਨਾਂ ਦੀ ਅਪਾਇੰਟਮੈਂਟ ਬਹੁਤ। ਤਾਂ ਮੈਂ ਇਹਨਾਂ ਨੂੰ ਉੱਥੇ ਰਿਸੈਪਸ਼ਨ ਤੇ ਫੋਨ ਕੀਤਾ ਗੂਗਲ ਤੋਂ ਲੱਭ ਕੇ, ਤਾਂ ਉਹ ਕੁੜੀ ਕਹਿੰਦੀ, ਹੁਣ ਮੈਂ ਕਿਹੜਾ ਦੱਸਣਾ ਸੀ ਵੀ ਮੈਂ ਕੰਵਰ ਬੋਲ ਰਿਹਾ, ਮੈਂ ਇੱਕ ਪੇਸ਼ੈਂਟ ਵਾਂਗੂ ਫੋਨ ਕੀਤਾ। ਤਾਂ ਉਹ ਕਹਿੰਦੀ ਜੀ ਐਂ ਕਰਕੇ ਵੀ ਮੇਰੇ ਖਿਆਲ ਚ ਮਹੀਨਾ ਬਾਅਦ ਦੀ ਡੇਟ ਦਿੱਤੀ ਉਹਨੇ ਮੈਨੂੰ। ਤੇ ਮੈਂ ਤਾਂ ਗੱਲ ਸੁਣ ਕੇ ਹੱਸ ਪਿਆ, ਮੈਂ ਕਿਹਾ ਯਾਰ ਇਹ ਤਾਂ ਬਹੁਤ ਦੂਰ ਹੈ ਕੰਮ। ਤੇ ਮੈਂ ਇੱਥੇ ਹੀ ਸੀ, ਪਾਲੀ ਹੋਈ ਸੀ, ਤਾਂ ਮੈਂ ਕਾਰ ਚੱਕ ਕੇ ਵੈਸੇ ਹੀ ਢੀਠ ਜਿਹਾ ਹੋ ਕੇ ਆ ਗਿਆ। ਮੈਂ ਕਿਹਾ ਯਾਰ ਹੋ ਸਕਦਾ ਰਿਸੈਪਸ਼ਨ ਤੇ ਮੈਨੂੰ ਪਛਾਣ ਲੈਣ ਤੇ ਕੋਈ ਮਾੜੀ ਮੋਟੀ ਕੋਈ ਮਿਹਰ ਕਰ ਦੇਣ। ਤਾਂ ਮੈਂ ਬਾਈ, ਮੈਂ ਇਦਾਂ ਹੀ ਚਲਾ ਆਇਆ ਜੀ। ਉਸੇ ਦਿਨ ਹੀ ਫੋਨ ਕੱਟਣ ਤੋਂ ਬਾਅਦ ਮੈਂ ਆ ਗਿਆ ਤੇ ਮੈਂ 10-15 ਮਿੰਟ ਬਾਅਦ ਮੈਂ ਉੱਥੇ ਆ ਗਿਆ ਜੀ ਹਸਪੀਟਲ ਕਲੀਨਿਕ ਦੇ ਵਿੱਚ। ਸੋ ਉੱਥੇ ਚਲੋ ਜਿਹੜੇ ਸੱਜਣ ਜਾਣਦੇ ਸੀ ਤਾਂ ਮਿਸ਼ੈਲ ਹੋਣੀ ਆ ਗਏ, ਤਾਂ ਮੈਨੂੰ ਚਲੋ ਉੱਥੇ ਜਗ੍ਹਾ ਮਿਲ ਗਈ ਤੇ ਕਾਫੀ ਪੇਸ਼ੈਂਟ ਸੀ। ਤਾਂ ਸਾਰਿਆਂ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਮਿਲਿਆ, ਇਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਅੰਦਰੋਂ ਵੀ ਸਾਰਿਆਂ ਨੂੰ ਮਿਲਣ ਤੋਂ ਬਾਅਦ ਵੀ ਤੁਹਾਨੂੰ ਚਾਹ ਪਾਣੀ ਪਿਆ ਕੇ ਤੋਰਾਂਗੇ। ਹੁਣ ਮੈਂ ਤਾਂ ਆਪਦੀ ਸਮੱਸਿਆ ਲੈ ਕੇ ਆਇਆ, ਮੈਂ ਕਿਹਾ ਜੀ ਮੇਰਾ ਗਲਾ ਬਹੁਤ ਖਰਾਬ ਹੈ ਤੇ ਇਹਦਾ ਕੁਝ ਕਰੋ ਤੁਸੀਂ। ਤੇ ਖੰਘ ਖੁੰਘ ਵੀ ਚੱਲੀ ਜਾਂਦੀ ਸੀ ਉਹਨਾਂ ਦਿਨਾਂ 'ਚ। ਇਹਨਾਂ ਨੇ ਨਹੀਂ ਮੈਨੂੰ ਇੱਕ ਤਾਂ ਕਸ਼ਮੀਰ ਵਾਲਾ ਸ਼ਹਿਦ ਦਿੱਤਾ ਤੇ ਇੱਕ ਲੂਣ ਸੀ, ਨਮਕ ਸੀ ਕੋਈ, ਉਹ ਦੋ ਚੀਜ਼ਾਂ ਦੇ ਕੇ ਤੋਰਤੀਆਂ ਤੇ ਪੈਸੇ ਮੈਥੋਂ ਲਏ ਨਾ। ਤੇ ਮੈਂ ਕਾਰ 'ਚ ਬੈਠਾ ਸ਼ਿਸ਼ੋ ਪੰਚ ਮਾਹਿਆ, ਉਹਨੇ ਮੈਨੂੰ ਐਵੇਂ ਬਸ ਵਰਿਆ ਕੇ ਜੇ ਤੋਰਤਾ ਵੀ ਇਹਦੇ ਨਾਲ ਕੀ ਹੋਣਾ, ਵੀ ਮੈਂ ਤਾਂ ਇੰਨੇ ਸਾਲਾਂ ਤੋਂ ਗਲਾ ਮੇਰਾ ਢਿੱਲਾ ਹੈ। ਪਰ ਤੁਸੀਂ ਯਕੀਨ ਜਾਣਿਓ ਸੱਜਣੋ, 7 ਦਿਨ ਨਹੀਂ ਲੱਗੇ ਜੀ। ਹਾਂਜੀ, 4-5 ਦਿਨਾਂ ਬਾਅਦ ਜਦੋਂ ਮੈਂ ਉਹ ਦੋ ਟਾਈਮ ਲੈਂਦਾ ਸੀ ਉਹ, 4-5 ਦਿਨਾਂ ਬਾਅਦ ਜਦੋਂ ਮੈਂ ਗਲਾ ਲਾਇਆ ਕਰਾਂ, ਆਵਾਜ਼ ਲਾਇਆ ਕਰਾਂ, ਤੇ ਮੈਨੂੰ ਲੱਗਿਆ ਕਿ ਯਾਰ ਖਾਸੇ ਸਾਲ ਪਹਿਲਾਂ ਵਾਲੀ ਆਵਾਜ਼ ਨਿਕਲਣ ਲੱਗ ਗਈ।
क्या बात है!
ਸੱਚੀ ਜੀ, ਹਾਂ ਹਾਂ, ਸੀਰੀਅਸਲੀ ਇੰਨਾ ਕਮਾਲ ਦਾ ਐਕਸਪੀਰੀਅੰਸ ਰਿਹਾ ਮੇਰਾ ਤੇ ਮੇਰੇ ਲਈ ਹੁਣ, ਮੇਰੇ ਲਈ ਤਾਂ ਰੱਬ ਨੇ ਜੀ, ਕਿਉਂਕਿ ਗਵੱਈਏ ਲਈ ਤਾਂ ਸਭ ਤੋਂ ਵੱਡੀ ਚੀਜ਼ ਹੀ ਫਨਕਾਰ ਲਈ, ਕਿਸੇ ਆਰਟਿਸਟ ਲਈ, ਸਾਡੇ ਲਈ ਤਾਂ ਗਲ ਹੈ ਸਾਰਿਆਂ ਲਈ। ਸੋ ਮੇਰੇ ਗਲੇ ਨੂੰ ਭਾਗ ਲੱਗ ਗਏ ਜੀ ਤੇ ਮਹਾਰਾਜ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ।
ਨਹੀਂ ਕਮਰ ਸਾਹਿਬ, ਤੁਹਾਡੇ ਤੇ ਵੀ ਬਾਬੇ ਨਾਨਕ ਦੀ ਬੜੀ ਕਿਰਪਾ ਔਰ ਤੁਹਾਡੇ ਇਸ ਭਰਾ ਤੇ ਵੀ ਉਹਦੀ ਕਿਰਪਾ। ਜਿਵੇਂ ਕਹਿੰਦੇ ਨਾ ਪੰਜਾਬੀ 'ਚ ਵੀ ਸਵਾਹ ਦੀ ਚੁਟਕੀ ਨਾਲ ਹੀ ਆਰਾਮ ਆ ਜਾਂਦਾ, ਤੇ ਕਈ ਵਾਰੀ ਬਾਬਾ ਖੁਦ ਹਾਜ਼ਰ ਹੁੰਦਾ ਕਿ ਇਹ ਏਡੇ ਏਡੇ ਕੰਮ ਨੇ ਜਿਹੜੇ ਏਦਾਂ ਹੀ ਹੋਣੇ ਆ। ਜੇ ਤੁਹਾਨੂੰ ਕਿਤੇ ਦਵਾਈ ਦੇ ਦਿੰਦੇ ਨਾ ਤਾਂ ਪਤਾ ਨਹੀਂ ਠੀਕ ਹੋਣਾ ਸੀ ਕਿ ਨਹੀਂ। ਅਸੀਂ ਤੁਹਾਨੂੰ ਆਪਣੀ ਦਵਾ ਦੇ ਕੇ ਭੇਜਿਆ ਸੀ, ਔਰ ਸਾਨੂੰ ਇਹ ਗੱਲ ਦਾ ਪਤਾ ਸੀ।
ਸ਼ੁਕਰ ਹੈ ਜੀ, ਸ਼ੁਕਰ ਹੈ
ਔਰ ਅੱਜ ਇੱਕ ਹੋਰ ਮੈਂ ਤੁਹਾਨੂੰ ਵੱਡੀ ਗੱਲ ਦੱਸਦਾ ਕਿ ਅੱਜ ਇਹ ਜਿਹੜਾ ਮੰਚ ਤੁਸੀਂ ਬਣਾਇਆ ਮੇਰੇ ਲਈ, ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਆਪਣੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਆ ਕੇ ਸਾਡਾ ਮਾਣ ਵਧਾਇਆ ਸਾਰਿਆਂ ਨੇ। ਸਾਡੀਆਂ ਭੈਣਾਂ ਤੇ ਸਾਡੇ ਵੀਰ ਸਦਾ ਸਾਡੇ ਬਹੁਤ ਹੀ ਆਦਰਨੀय ਨੇ। ਔਰ ਦੂਜੀ ਗੱਲ ਇਹ ਹੈ ਕਿ ਅੱਜ ਮੈਂ ਇੱਕ ਹੋਰ ਤੁਹਾਨੂੰ ਦੱਸਦਾ ਵੱਡੀ ਗੱਲ ਕਿ ਡਾਕਟਰ ਮਿਸ਼ੇਲ ਆਪਣੀ ਬੇਟੀ ਅੱਜ ਜਿਵੇਂ ਕਹਿੰਦੇ ਨੇ ਆਹ ਲੈ ਮਾਏ ਸਾਂਭ ਕੁੰਜੀਆਂ ਹੈ, ਅਸੀਂ ਅੱਜ ਕੁੰਜੀਆਂ ਧੀ ਨੂੰ ਦੇਣੀਆਂ।
ਜੀ,
ਤੇ ਉਹਨੇ ਮਤਲਬ ਕਿ ਜਿਵੇਂ ਮੈਂ ਕੰਮ ਕਰ ਰਿਹਾ ਹੁਣ ਪੰਜਾਬ ਦੇ ਵਿੱਚ ਜਾਂਦਾ, ਜਗ੍ਹਾ ਜਗ੍ਹਾ ਮੈਨੂੰ ਜਾਣਾ ਪੈਂਦਾ, ਪਿੱਛੋਂ ਕਲੀਨਿਕ ਉਹ ਸੰਭਾਲ ਰਹੀ ਆ।
ਜੀ ਜੀ
ਮੇਰਾ ਖਿਆਲ ਹੈ ਵੀ ਉਹਨੇ ਉਹਨੂੰ ਪਲੱਸ ਕੀਤਾ, ਮਾਈਨਸ ਨਹੀਂ ਹੋਣ ਦਿੱਤਾ। ਉਹ ਕੁੜੀ ਦੇ ਵਿੱਚ ਇੰਨਾ ਹੁਨਰ ਹੈ।
ਵਾਹ ਵਾਹ
ਬੁਲਾਓ ਜੀ ਉਹਨੂੰ ਫੇਰ।
ਤੇ ਮੈਂ ਕਹੂੰਗਾ ਕਿ ਡਾਕਟਰ ਮਿਸ਼ੇਲ ਇੱਕ ਵਾਰੀ ਮੰਚ ਤੇ ਆਉਣ, ਸਾਡੇ ਕੋਲੇ ਜੁਆਇਨ ਕਰਨ ਤੇ ਸਾਰਿਆਂ ਦਾ ਵੱਡਿਆਂ ਦਾ ਆਸ਼ੀਰਵਾਦ ਵੀ ਲੈਣ।
ਵਾਹ ਜੀ ਵਾਹ। ਵਾਹ ਵਾਹ ਵਾਹ,
ਇਹ ਨਾ ਜੀ ਸਪੈਸ਼ਲ ਬਿਟੀਆ ਨੂੰ ਕੇਰਲਾ ਤੋਂ ਕੋਰਸ ਕਰਾਇਆ ਆਪਾਂ ਨੇ।
ਜਿੰਦੇ ਰਹੋ, ਖੁਸ਼ ਰਹੋ।
ਆ ਜਾਓ।
ਇੱਥੇ ਆਓ ਬੇਟਾ, ਇੱਥੇ ਆਓ। ਐਡੀ ਛੋਟੀ ਉਮਰ ਦੇ ਵਿੱਚ ਐਡੇ ਦਿੱਗਜ ਲੋਕਾਂ ਦੇ ਵਿੱਚ ਖੜੇ ਹੋਣਾ ਵੀ ਇੱਕ ਬੜੀ ਗੱਲ ਹੁੰਦੀ ਹੈ। ਤੇ ਵੀ ਕਿਰਪਾ ਹੈ ਬਾਬਾ ਜੀ ਦੀ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ। ਮੈਂ ਚਾਹੂੰਗਾ ਇਹਨੂੰ ਆਪਣਾ ਆਸ਼ੀਰਵਾਦ ਦੇ ਕੇ ਜਾਓ।
ਜੀ, ਪਲੀਜ਼ ਪਲੀਜ਼ ਪਲੀਜ਼।
ਇਹਦੇ ਬਾਰੇ ਜੋ ਵੀ ਦੋ ਸ਼ਬਦ ਤੁਸੀਂ ਕਹਿ ਸਕਦੇ ਹੋ ਜ਼ਰੂਰ, ਕਿਉਂਕਿ ਮੈਨੂੰ ਇਹ ਪਤਾ ਹੈ ਅੱਜ ਕਮਰ ਗਰੇਵਾਲ ਸਟੇਜ ਤੇ ਜੇ ਖੜਾ ਤਾਂ ਇਹਨੇ ਅੱਜ ਬੁਲਾਇਆ ਹੋਇਆ ਵੀ ਅੱਜ ਤੁਸੀਂ ਆਉਣਾ ਵੀਰ ਜੀ, ਕਿਉਂਕਿ ਇਹਦੇ ਲਈ ਗਾਣਾ ਵੀ ਗਾ ਕੇ ਗਏ ਸੀ ਵੀ ਧੀਆਂ ਦੀ ਲੋਹੜੀ ਹੈ ਜੀ।
ਜੀ ਜੀ,
ਕਲੀਨਿਕ ਤੇ ਜਦੋਂ ਗਰੇਵਾਲ ਸਾਹਿਬ ਆਏ ਨਾ ਜੀ, ਕੁਦਰਤੀ ਉਸ ਦਿਨ ਇਹਦਾ ਬਰਥਡੇ ਸੀਗਾ ਬਿਟੀਆ ਦਾ, ਤੇ ਸਾਡੇ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਗਰੇਵਾਲ ਸਾਹਿਬ ਸਾਡੇ ਨਾਲ ਕੇਕ ਕੱਟ ਰਹੇ ਆ ਖੜੇ ਕਲੀਨਿਕ ਤੇ, ਤੇ ਨਾਲ ਹੀ ਸਾਡਾ ਪੂਰਾ ਸਟਾਫ ਵੀ। ਤੇ ਜਦੋਂ ਫਿਰ ਇਹਨਾਂ ਨੇ ਇੱਕ ਗੀਤ ਗਾਇਆ, ਅਸੀਂ ਵੀ ਭਾਵੁਕ ਹੋ ਗਏ ਸੀ ਬੜੇ ਕਿ ਲੋਹੜੀ ਤੇ ਜਿਹੜੀ ਆ ਉਹ ਧੀਆਂ ਦੀ ਕਰਮਾਂ ਵਾਲੇ ਮਨਾਉਂਦੇ
ਹਾਂਜੀ ਹਾਂਜੀ,
ਵਾਹ ਵਾਹ,
ਆ।
ਵਾਹ ਜੀ ਵਾਹ ਜੀ।
ਮੈਂ ਗੀਤ ਗਾ ਕੇ ਹੀ ਮੇਰੇ ਖਿਆਲ ਚ ਆਪਦੀ ਗੱਲ ਕਹਿ ਦਿੰਦਾ, ਉਹੀ ਗੀਤ ਮੈਂ ਜ਼ਰੂਰ ਗਾ ਦਿੰਦਾ, ਕਿਉਂਕਿ ਮੈਂ ਆਪ ਖੁਦ ਇੱਕ ਧੀ ਦਾ ਬਾਪ ਹਾਂ ਤੇ ਇਹ ਚੀਜ਼ਾਂ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਜਿਹਨੂੰ ਮਹਾਰਾਜ ਨੇ ਬਖਸ਼ੀਆਂ। ਤੇ ਬੇਸ਼ੱਕ ਤੁਹਾਡੇ ਚਿਹਰੇ ਦੱਸਦੇ ਆ ਕਿ ਤੁਸੀਂ ਠੀਕ ਹੋ ਕੇ ਆਏ ਹੋ, ਇਸੇ ਕਰਕੇ ਇਸ਼ਕ ਦੇ ਬੱਝੇ ਆਏ ਹੋ। ਸੋ ਰੱਬ ਸਾਰਿਆਂ ਨੂੰ ਤੰਦਰੁਸਤ ਰੱਖੇ ਔਰ ਇਸ ਤਰ੍ਹਾਂ ਦੇ ਮੰਦਿਰ, ਇਹ ਗੁਰਦੁਆਰੇ, ਦੁਆਰੇ, ਸੱਚੇ ਦਰਬਾਰ ਐਦਾਂ ਹੀ ਪੰਜਾਬ ਦੇ ਵਿੱਚ ਸਜੇ ਰਹਿਣ। ਤੇ ਸਟੀਰੋਇਡ ਲਾਈਨ ਦੀ ਬਜਾਏ ਆਪਾਂ ਜੋ ਮਹਾਰਾਜ ਨੇ ਸਾਨੂੰ ਬਖਸ਼ਿਆ, ਜੋ ਕੁਦਰਤੀ ਖਜ਼ਾਨੇ ਸਾਨੂੰ ਮਿਲੇ ਆ, ਉਹੀ ਵੈਦਾਂ ਤੋਂ ਹੀ ਗੱਲ ਸ਼ੁਰੂ ਹੋਈ ਸੀ ਤੇ ਵੈਦਾਂ ਤੇ ਨਿਬੜ ਜੇ ਆ ਕੇ ਤਾਂ ਸੋਨੇ ਤੇ ਸੁਹਾਗਾ ਹੈ।
ਕੀ ਬਾਤ।
ਸੋ ਇੱਥੇ ਗੱਲ ਨਿਬੜ ਜੇ। ਸੋ ਬਹੁਤ ਬਹੁਤ ਪਿਆਰ ਸਤਿਕਾਰ ਜੀ ਬਾਈ ਗੁਰਕਿਰਪਾਲ ਬਾਈ ਦਾ, ਪੈਂਡਲ ਸਾਹਿਬ ਬਹੁਤ ਬਹੁਤ ਜੀ।
ਪੈਂਟਲ ਦਾ। Thank you, thank you.
ਤੇ ਬਾਈ ਨੂੰ ਦੋ ਵਾਰੀ ਬਾਈ ਕਹਿਣਾ ਪੈਂਦਾ।
ਬਾਈ ਪੰਮੀ ਬਾਈ। ਸੋ ਸਾਡੇ ਵੱਡੇ ਨੇ ਬਹੁਤ, ਸਾਡਾ ਬਹੁਤ ਬਹੁਤ, ਸਾਡਾ ਬਹੁਤ ਸਤਿਕਾਰ ਹੈ, ਪਿਆਰ ਹੈ ਇਹਨਾਂ ਦੇ ਨਾਲ।
Thank you.
Kanwar ਸਾਹਿਬ, ਗੱਲ ਏਦਾਂ ਵੀ ਬਾਕੀ ਸਾਰਾ ਕੁਝ ਹੋ ਗਿਆ।
ਜੀ। ਹਾਂਜੀ।
ਫਿਰ ਟਿਕਟਾਂ ਦੋ ਲੈ ਲਈਂ।
ਹਾਂਜੀ।
ਜੇ ਉਹ ਵੀ ਹੋ ਜਾਵੇ ਤਾਂ।
ਜੀ, ਲਾਜ਼ਮੀ, ਲਾਜ਼ਮੀ, ਲਾਜ਼ਮੀ।
ਵੈਸੇ ਗਰੇਵਾਲ ਸਾਹਿਬ, ਗੱਲ ਏਦਾਂ, ਵੈਸੇ ਤਾਂ ਟਿਕਟਾਂ ਕਾਫੀ ਬਣਦੀਆਂ, ਅਸੀਂ ਕਾਫੀ ਜਣੇ ਖੜ੍ਹੇ ਆਂ, ਪਰ ਜਿਹੜੀਆਂ ਮੇਨ ਦੋ ਟਿਕਟਾਂ ਉਹਦੇ
ਜੀ, ਲਾਜ਼ਮੀ, ਲਾਜ਼ਮੀ, ਲਾਜ਼ਮੀ। ਔਰ ਇੱਕ ਹੋਰ ਬੜੀ ਸੋਹਣੀ ਗੱਲ ਹੈ ਕਿ ਇਹ ਜਿਹੜੇ ਆਰਟਿਸਟ ਖੜ੍ਹੇ ਆ ਯਾਰ, ਇਹ ਬਹੁਤ ਬਿਜ਼ੀ ਨੇ ਸੱਚੀ। ਇਹ ਰਾਤ ਮੈਨੂੰ ਪਤਾ ਹੈ ਇਹ ਸ਼ੂਟ ਤੋਂ ਆਏ ਨੇ, ਫਿਲਮ ਦਾ ਸ਼ੂਟ ਚੱਲ ਰਿਹਾ। ਸੋ ਇੰਨੇ ਬਿਜ਼ੀ ਸਕੇਜੂਲ ਦੇ ਵਿੱਚ ਵੀ ਆ ਕੇ ਜਿਹੜੇ ਮਾਨਵਤਾ ਦੇ ਲਈ ਇਹਨਾਂ ਸਟੇਜਾਂ ਤੇ ਆ ਕੇ ਖੜ੍ਹਨਾ ਇਹਨਾਂ ਆਰਟਿਸਟਾਂ ਦਾ, ਮੇਰੀਆਂ ਮਾਵਾਂ ਨੇ, ਹਨਾ, ਮੈਡਮ ਰੂਪੀ ਨੇ, ਮੈਡਮ ਅਮਰ ਨੂਰੀ ਨੇ, ਮੈਡਮ ਭੰਗੂ ਨੇ, ਔਰ ਇਹਨਾਂ ਦੇ ਚਰਨਾਂ ਦਾ ਤਾਂ ਖਾਂਦੇ ਹਾਂ ਅਸੀਂ, ਕਿਉਂਕਿ ਉਹ ਖਾਨ ਸਾਹਿਬ ਸਾਡੇ ਸਰਦੂਲ ਸਿਕੰਦਰ ਸਾਹਿਬ, ਉਹ ਐਸਾ ਬੋਹੜ ਹੈ ਸਾਡਾ ਕਿ ਅਸੀਂ ਉਹਨਾਂ ਦਾ ਦਿੱਤਾ ਤਾਂ ਅਸੀਂ ਸ਼ਰੇਆਮ ਸਟੇਜਾਂ ਤੇ ਬੋਲਦੇ ਹਾਂ ਕਿ ਉਹਨਾਂ ਬਜ਼ੁਰਗਾਂ ਦਾ, ਉਹਨਾਂ ਫਨਕਾਰਾਂ ਦਾ, ਉਹਨਾਂ ਸੁਰ ਸੰਗਤੀਆਂ ਦਾ ਦਿੱਤਾ ਤਾਂ ਅਸੀਂ ਖਾਂਦੇ ਹਾਂ। ਸੋ ਇਹਨਾਂ ਨੂੰ ਦੇਖ ਕੇ ਵੈਸੇ ਹੀ ਮੈਨੂੰ ਬਹੁਤ ਚੰਗਾ ਲੱਗਦਾ।
ਜਿਉਂਦੇ ਵਸਦੇ ਰਹੋ।
ਸੋ ਆਜੋ, ਜਾਂਦਾ ਜਾਂਦਾ ਦੋ ਟਿਕਟਾਂ ਜੀ। ਹੋ ਨਾ ਰੇ ਨਾ ਰੇ ਵੇ ਦਾ ਰਾ।
ਕਿਆ ਬਾਤ।
ਰਾ ਨਾ ਦਾ ਰੋ। ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਜਦੋਂ ਦੀਆਂ, ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਵੇ ਦੁਨੀਆ ਦੀ ਭੀੜ ਤੋਂ ਬਚਦੇ ਆਂ।
ਕਿਆ ਬਾਤ।
ਪਹਿਲਾਂ ਬਾਹਰੋਂ ਜੱਚਦੇ ਸੀ, ਵੇ ਅੱਜ ਕੱਲ੍ਹ ਅੰਦਰੋਂ ਜੱਚਦੇ ਆਂ। ਇਹ ਦਿਲ ਵੀਰਾਨ ਸੀ ਫੱਕਰਾਂ ਦਾ, ਇਹ ਦਿਲ ਵੀਰਾਨ ਸੀ ਫੱਕਰਾਂ ਦਾ, ਜਿਹੜਾ ਕੀਤਾ ਤੂੰ ਆਬਾਦ। ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ। ਓ।
ਵਾਹ ਜੀ ਵਾਹ।
ਵੈਰੀ ਗੁੱਡ, ਵੈਰੀ ਗੁੱਡ। ਕਿਆ ਬਾਤ ਹੈ, ਕਿਆ ਬਾਤ। ਰੌਣਕਾਂ ਲਾਤੀਆਂ ਪੂਰੀਆਂ।
ਧੰਨਵਾਦ ਜੀ ਗਰੇਵਾਲ ਸਾਹਿਬ, ਤੁਸੀਂ ਆਏ, ਰੌਣਕ ਵਧਾਈ ਇਸ ਸ਼ੋਅ ਦੀ। ਔਰ ਸਭ ਤੋਂ ਬੜੀ ਗੱਲ ਕੀ ਹੈ ਕਿ ਜਦੋਂ ਤੱਕ ਵਰਦਾਨ ਆਯੁਰਵੇਦ ਦਾ ਵਜੂਦ ਰਹੂਗਾ ਤੇ ਤੁਹਾਡਾ ਦੁਨੀਆ 'ਚ ਵਜੂਦ ਰਹੂਗਾ। ਅਸੀਂ ਤੁਹਾਡੇ ਪਰਿਵਾਰ ਲਈ ਸਦਾ ਹਾਜ਼ਰ ਹਾਂ, ਤੁਹਾਡੀ ਚੰਗੀ ਸਿਹਤ ਲਈ ਸਦਾ ਹਾਜ਼ਰ ਹਾਂ। ਔਰ ਅੱਜ ਲਈ ਬਹੁਤ ਬਹੁਤ ਧੰਨਵਾਦ। ਬੇਟਾ, ਕੰਵਰ ਸਾਹਿਬ ਨੂੰ ਛੱਡ ਕੇ ਆਓ।
Thank you. ਸੋ ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਸਤਿਕਾਰ ਔਰ ਮੇਰੇ ਰੱਬ ਵਰਗੇ ਸਾਰੇ ਫਨਕਾਰ, ਮੇਰੇ ਤੋਂ ਸਾਰੇ ਸੀਨੀਅਰ, ਸੋ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਟਾਈਮ ਸਪੈਂਡ ਕਰਕੇ। ਫਿਰ ਮਿਲਦੇ ਹਾਂ ਜਲਦ। ਸੋ ਚੰਗਾ ਸੱਜਣੋ, ਰੱਬ ਰਾਖਾ।
ਨਾਲ ਜਾ ਕੇ ਆਓ ਜੀ, ਆਪਾਂ ਅੱਗੇ ਸਾਰਾ ਪਰਿਵਾਰ ਆਪਣਾ ਰੈਗੂਲਰ ਕਰਦੇ ਹਾਂ।
ਆਓ ਜੀ, ਆਓ ਜੀ।
ਜਿਹੜਾ ਇਹ ਅੱਜ ਕੱਲ੍ਹ ਜਿਹੜਾ ਸਿੰਥੈਟਿਕ ਨਸ਼ਾ ਚੱਲਿਆ, ਚਿੱਟਾ, ਦੂਜਾ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਆ, ਉਹ ਜਦੋਂ ਬੰਦਾ ਇੱਕ ਵਾਰੀ ਖਾ ਲੈਂਦਾ ਹੈ, ਫਿਰ ਛੱਡ ਨਹੀਂ ਸਕਦਾ ਨਾ। ਬੱਚਿਆਂ ਦਾ ਬਹੁਤ ਬੁਰਾ ਹਾਲ ਆ, ਮਾਵਾਂ ਰੋਂਦੀਆਂ ਨੇ। ਮੈਂ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਨਾ ਉਹ ਲਾ ਦਿੰਦੇ ਨੇ। ਕਈ ਥਾਵਾਂ ਤੇ ਦੇਖਿਆ ਪਿੰਡਾਂ ਦੇ ਵਿੱਚ ਨਾ, ਜਦੋਂ ਬੱਚੇ ਨਿੱਕੇ ਨਿੱਕੇ ਜਿਵੇਂ 14 14 15 15 ਸਾਲ ਦੇ ਸਕੂਲ ਜਾਂਦੇ ਨੇ, ਉਹਨਾਂ ਦੇ ਉੱਥੇ ਬਾਹਰ ਹੀ ਖੜੇ ਹੁੰਦੇ ਸਕੂਲਾਂ ਦੇ ਬਾਹਰ, ਉਹਨਾਂ ਨੂੰ ਪਹਿਲਾਂ ਪੈਸੇ ਦਿੰਦੇ ਨੇ ਨਸ਼ਾ ਉਹ, ਫਿਰ ਬਾਅਦ ਚੋਂ ਬੰਦੇ ਨੂੰ ਜਦੋਂ ਤੋੜ ਲੱਗਦੀ ਆ, ਫਿਰ ਉਹ ਪੈਸਿਆਂ ਦਾ ਖਰੀਦਦੇ ਨੇ। ਤੇ ਇਹਦੇ ਬਾਰੇ ਆਪਾਂ ਕਿੱਦਾਂ ਕਰ ਸਕਦੇ ਆ ਵੀ ਇਹ ਨਸ਼ੇ ਤੋਂ ਦੂਰ ਰਹਿਣ ਜਿਹੜੇ ਸਾਡੇ ਅੱਜ ਦੀ ਨੌਜਵਾਨ ਪੀੜ੍ਹੀ ਆ?
ਇਹ ਤਾਂ ਇੱਕ ਦਲਦਲ ਬਣ ਗਿਆ ਜੀ ਆਪਣੇ ਇੱਕ ਬਹੁਤ ਬੜਾ ਦਲਦਲ ਹੈ।
ਜੀ।
ਆਪਾਂ ਜਿਵੇਂ ਹੁਣ ਅਸੀਂ ਵੀ ਕੰਮ ਕਰਦੇ ਹਾਂ, ਸਮਾਜ ਵਿੱਚ ਰਹਿੰਦੇ ਹਾਂ, ਜਿਵੇਂ ਹੁਣ ਪੰਜਾਬ ਦੇ ਵਿੱਚ ਮੈਂ ਅੱਜ ਕੱਲ੍ਹ ਦੌਰਾ ਕਰਦਾ, ਕਦੀ ਲੁਧਿਆਣਾ, ਕਦੀ ਪਟਿਆਲਾ, ਕਦੀ ਸੰਗਰੂਰ। ਉੱਥੇ ਜਦੋਂ ਜਾਂਦੇ ਹਾਂ, ਮਤਲਬ ਸਵੇਰੇ 7 ਵਜੇ ਅਸੀਂ ਪਹੁੰਚ ਜਾਈਏ ਤਾਂ 7 ਵਜੇ ਪੂਰੀ ਭੀੜ ਹੋਈ ਹੁੰਦੀ ਆ, ਰਾਤ ਨੂੰ 12-12 ਵੱਜ ਜਾਂਦੇ ਨੇ। ਕਈ ਵਾਰ ਤਾਂ ਸਾਡਾ ਰੋਣ ਨਿਕਲ ਜਾਂਦਾ ਲੋਕਾਂ ਨੂੰ ਦੇਖ ਕੇ ਵੀ ਕਿੰਨਾ ਬੁਰਾ ਹਾਲ ਹੋ ਰਿਹਾ। ਮਤਲਬ 8-8, 9-9 ਘੰਟੇ ਲੋਕ ਵੇਟ ਕਰੀ ਜਾਂਦੇ ਨੇ ਬੈਠੇ ਡਾਕਟਰਾਂ ਦੀ, ਵੈਦਾਂ ਦੀ ਵੀ ਸਾਡੇ ਲਈ ਕੁਝ ਕਰਨਗੇ। ਉੱਥੇ ਆ ਕੇ ਜਿਹੜੇ ਲੋਕ ਉਹਨਾਂ ਨੂੰ ਦਵਾਈਆਂ ਕੁੱਟ ਕੇ ਦੇ ਕੇ ਪੈਸੇ ਲੈ ਜਾਂਦੇ ਆ, ਉਹ ਮੇਰੇ ਖਿਆਲ ਉਦੋਂ ਬੜਾ ਪਾਪ ਕਰਦੇ ਆ। ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਘੱਟੋ ਘੱਟ ਇਨਸਾਨ ਤੋਂ ਪੈਸੇ ਲਓ, ਉਹਨੂੰ ਇੰਨਾ ਕੁ ਸਕੂਨ ਮਿਲ ਜੇ ਵੀ ਮੈਂ ਜਿਹੜਾ ਪੈਸਾ ਖਰਚ ਕੀਤਾ ਸੀ ਮੇਰਾ ਰਾਸ ਆ ਗਿਆ। ਤਾਂ ਉਹ ਇੱਕ ਬਹੁਤ ਬੜੀ ਪ੍ਰੋਬਲਮ ਆਪਣੇ ਚੱਲ ਰਹੀ ਆ। ਲੇਕਿਨ ਇੱਕ ਚੀਜ਼ ਬਹੁਤ ਵੱਡੀ ਇੱਕ ਹੋਰ ਹੋ ਗਈ ਆ ਕਿ ਜਦੋਂ ਲੋਕਾਂ ਨੇ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ, ਅਸੀਂ ਲੋਕਾਂ ਨੂੰ ਲਿਆ, ਤਾਂ ਅੱਜ ਨੂਰੀ ਮੈਡਮ ਪੰਜਾਬ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਲੱਖਾਂ ਲੋਕ ਕਹਿ ਸਕਦੇ ਆ, ਲੱਖਾਂ ਲੋਕ ਅਸੀਂ ਮਤਲਬ ਨਸ਼ੇ ਤੋਂ ਛੁਡਾਉਣ 'ਚ ਕਾਮਯਾਬੀ ਹਾਸਲ ਕੀਤੀ ਹੈ। ਔਰ ਅਸੀਂ ਇਹ ਕਹਿੰਦੇ ਹੁੰਦੇ ਆ, ਮੇਰੇ ਨਾ ਆਫਿਸ ਦੇ ਵਿੱਚ ਬਾਬਾ ਜੀ ਦੀ ਬੜੀ ਫੋਟੋ ਲਾਈ ਹੋਈ ਆ, ਮੈਂ ਉਹਦੇ ਅੱਗੇ ਖੜਾ ਹੋ ਜਾਂਦਾ ਆ ਕੇ, ਮਤਲਬ ਮੈਂ ਉਹਨੂੰ ਹਾਜ਼ਰ ਨਾਜ਼ਰ ਮੰਨਦਾ ਹਮੇਸ਼ਾ। ਜੇ ਗਲਤ ਕੰਮ ਕਰਦਾ ਤਾਂ ਵੀ ਮੰਨਦਾ ਵੀ ਬਾਬਾ ਜੀ ਹੁਣ ਮੈਂ ਕਰ ਤਾਂ ਰਿਹਾ, ਮੇਰੇ ਹੱਥੋਂ ਹੋ ਤਾਂ ਰਿਹਾ, ਕਰਵਾ ਵੀ ਤੂੰ, ਜਦ ਚੰਗੇ ਕੰਮ ਤੂੰ ਕਰਾਉਣਾ ਤਾਂ ਆ ਵੀ ਮੇਰਾ, ਮੈਂ ਤਾਂ ਕਹੂੰਗਾ ਤੂੰ ਹੀ ਕਰਾਉਣਾ, ਇਹਨੂੰ ਰੋਕ ਜੇ ਰੋਕ ਸਕਦਾ।
ਵਧੀਆ ਗੱਲ ਹੈ।
ਹਾਂ,
ਗਲਤ ਕੰਮ ਕਰਕੇ ਮੁੜ ਕੇ ਬਾਬੇ ਨੂੰ ਕਹਿੰਦੇ ਵੀ ਤੂੰ ਹੀ
ਤੂੰ ਹੀ ਨਾ, ਇਹ ਨਹੀਂ, ਸਹੀ ਕਰਕੇ ਵੀ ਉਹਨੂੰ ਕਹਿੰਦੇ ਆ ਵੀ ਜੇ ਤੂੰ 10 ਸਹੀ ਕਰਾਏ ਨੇ, ਇੱਕ ਗਲਤ ਕਿਵੇਂ ਹੋ ਗਿਆ? ਇਹਨੂੰ ਤੂੰ ਦੱਸ, ਇਹ ਵੀ ਤੇਰਾ ਬੱਚਾ, ਅਸੀਂ ਵੀ ਤੇਰੇ ਬੱਚੇ। ਉਹ ਚੀਜ਼ ਨੂੰ ਪਛਤਾਵਾ ਲਾਈਦਾ ਵੀ ਜੇ ਹੁਣ ਭੰਗੂ ਮੈਡਮ ਆਈ ਆ, ਇਹ ਗੋਡੇ ਦੁਖਦੇ ਦੀ ਦਵਾਈ ਲੈ ਗਈ ਤੇ ਉਸ ਤੋਂ ਬਾਅਦ ਆ ਕੇ ਕਹਿੰਦੀ ਆ ਵੀ ਭਾਈ ਤਾਂ ਪੈਸੇ ਵੀ ਲੈ ਲਏ ਮੇਰੇ ਤੋਂ, ਮੇਰੇ ਗੋਡੇ ਠੀਕ ਨਹੀਂ ਹੋਏ, ਤਾਂ ਫਿਰ ਅਸੀਂ ਜ਼ਰੂਰ ਉਸ ਮਾਲਕ ਦਾ ਐਂ ਕਹਿੰਦੇ ਆ ਕਿ ਰੱਬਾ ਕੋਈ ਗਲਤੀ ਹੋ ਗਈ ਸਾਨੂੰ, ਮਤਲਬ ਇਹ ਪਾਪ ਨਾ ਲੱਗੇ। ਅਸੀਂ ਉਹਨੂੰ ਫਿਰ ਠੀਕ ਕਰਨ ਦੀ ਫਿਰ ਉੱਥੇ ਆ ਕੇ ਅਸੀਂ ਕਹਿੰਦੇ ਭੰਗੂ ਮੈਡਮ ਹੁਣ ਤੂੰ ਐਂ ਕਰੀ, ਆਪਦਾ ਬਟੂਆ ਰੱਖੀ ਬੰਦ, thank you ਦਾ ਇੰਤਜ਼ਾਰ ਕਰਾਂਗੇ ਤੇਰਾ, ਤੂੰ ਦਵਾਈ ਲੈ ਜਾ। ਅਸੀਂ ਐਦਾਂ ਕੰਮ ਕਰਦੇ। ਤੇ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੇ ਵਰਦਾਨ ਆਯੁਰਵੈਦਿਕ ਬਾਬਾ ਜੀ ਦਾ ਆਸ਼ੀਰਵਾਦ ਹੈ ਕਿ ਸਾਡੇ ਮਨ 'ਚ ਇਹ ਹੈਗੀ ਹੈ ਗੱਲ ਕਿ ਪੇਸ਼ੈਂਟ ਜਿਹੜਾ ਹੈਗਾ ਉਹ ਠੀਕ ਹੋਣ ਤੋਂ ਬਾਅਦ ਜਦ ਬੋਲਦਾ, ਤਾਂ ਹੀ 1992 ਤੋਂ ਚੰਡੀਗੜ੍ਹ ਦੇ ਸੈਕਟਰ 44 'ਚ ਟਿਕੇ ਹੋਏ ਆ ਜੀ। ਨਹੀਂ ਤਾਂ ਲੋਕੀ ਡੱਡੂ ਟਪੂਸੀਆਂ ਮਾਰੀ ਜਾਂਦੇ ਨੇ, 2 ਦਿਨ ਕਿਤੇ, 4 ਦਿਨ ਕਿਤੇ, 5 ਦਿਨ ਕਿਤੇ, ਪਰ ਇੱਕ ਜਗ੍ਹਾ ਬਹਿਣਾ, ਫਿਰ ਆਪਣੇ ਬੱਚਿਆਂ ਨੂੰ ਵੀ ਡਾਕਟਰ ਬਣਾ ਕੇ ਉੱਥੇ ਹੀ ਬਿਠਾ ਲੈਣਾ। ਤੇ ਇਹ ਇੱਕ ਪੀੜ੍ਹੀ ਦਰ ਪੀੜ੍ਹੀ ਕੰਮ ਉਦੋਂ ਹੀ ਹੁੰਦੇ ਨੇ ਜਦੋਂ ਤੁਸੀਂ ਆਪਦੇ ਸਮਾਜ ਲਈ ਕੁਝ ਕਰ ਰਹੇ ਹੋ।
ਮੈਂ ਇੱਕ ਗੱਲ ਪੁੱਛਣਾ ਚਾਹਾਂਗਾ, ਤੁਸੀਂ ਹੁਣੇ ਕਿਹਾ ਕਿ ਇਹ ਦਲਦਲ ਏ, ਲੋਕੀ ਆ ਕੇ ਦਵਾਈਆਂ ਦੇ ਜਾਂਦੇ ਨੇ, ਪੈਸੇ ਲੈ ਜਾਂਦੇ ਨੇ, ਹੁੰਦਾ ਕੁਝ ਨਹੀਂ। ਇਸ ਬਿਮਾਰੀ ਦਾ ਕੋਈ ਹੱਲ ਹੈਗਾ? ਇਹ ਜਿਹੜੇ ਮਨੀ ਐਕਸਪਲੋਇਟਰ ਨੇ, ਇਹ ਜਿਹੜੇ ਪੈਸਾ ਲੈ ਕੇ ਲੋਕਾਂ ਦੀਆਂ ਫੀਲਿੰਗਸ ਨੂੰ ਐਕਸਪਲੋਇਟ ਕਰਦੇ ਨੇ, ਗਲਤ ਦਵਾਈਆਂ ਦਿੰਦੇ ਨੇ ਔਰ ਤਬੀਅਤ ਹੋਰ ਖਰਾਬ ਹੋ ਜਾਂਦੀ, ਉਹਨਾਂ ਲੋਕਾਂ ਲਈ ਕੋਈ ਦਵਾਈ ਹੈਗੀ?
ਉਹਨਾਂ ਲੋਕਾਂ ਲਈ ਇੱਕੋ ਦਵਾਈ।
ਗੋਲੀ?
ਕੀ ਬਾਤ ਹੈ, ਬੜਾ ਅੱਛਾ ਕੁਐਸਚਨ ਕੀਤਾ ਹੈ।
ਨਹੀਂ, ਉਹਨਾਂ ਵਾਸਤੇ ਪੈਂਟਲ ਸਾਹਿਬ ਇੱਕ ਬਹੁਤ ਬੜੀ ਚੀਜ਼ ਹੈ। ਮੈਂ ਆਪਣੇ ਹਮੇਸ਼ਾ ਗੱਲਬਾਤ 'ਚ ਕਹਿਣਾ ਹੁੰਦਾ ਕਿ ਜਿਹੜਾ ਇਨਸਾਨ ਹੈ, ਕੋਈ ਵੀ ਇਨਸਾਨ ਹੈ, ਉਹਨੂੰ ਪਰਮਾਤਮਾ ਨੇ ਇੱਕ ਬਹੁਤ ਬੜੀ ਸ਼ਕਤੀ ਦਿੱਤੀ ਹੋਈ ਹੈ ਸਾਹਮਣੇ ਬੈਠੇ ਇਨਸਾਨ ਨੂੰ ਸਮਝਣ ਦੀ।
ਹਾਂਜੀ,
ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਵੀ ਤੁਸੀਂ ਵੈਦ ਡਾਕਟਰ ਕੋਲੋਂ ਇਲਾਜ ਕਰਾ ਰਹੇ ਹੋ, ਉਹਦੀ ਅੱਖ 'ਚ ਅੱਖ ਪਾ ਕੇ ਇੱਕ ਵਾਰ ਕਹੋ ਕਿ ਸੱਚੀ ਮੁੱਚੀ ਠੀਕ ਹੋ ਜਾਵਾਂਗੇ। ਜੇ ਤਾਂ ਅੱਖ ਘੁਮਾ ਕੇ ਕਹੂਗਾ ਹੋ ਜਾਊਗਾ ਯਾਰ, ਤਾਂ ਉੱਥੋਂ ਉੱਠ ਕੇ ਆ ਜਾਓ।
ਸਹੀ ਗੱਲ।
ਜੇ ਉਹਨੇ ਕਹਿ ਤਾ ਨਾ ਤੂੰ ਯਾਰ ਚਿੰਤਾ ਨਾ ਕਰ ਮੈਂ ਬੈਠਾ ਨਾ, ਬਸ ਸਮਝ ਲਓ ਫਿਰ ਗੱਲਬਾਤ ਬਣੂਗੀ।
ਅੱਧਾ ਤਾਂ ਡਾਕਟਰ ਵੈਸੇ ਹੀ ਰਾਜੀ ਕਰ ਦਿੰਦਾ ਗੱਲ ਨਾਲ।
ਫਿਰ ਗੱਲ ਬਣੂਗੀ। ਅੱਖ 'ਚ ਅੱਖ ਉਹੀ ਪਾਊਗਾ ਜਿਹਨੂੰ ਪਤਾ 10 ਦਿਨ ਬਾਅਦ ਫਿਰ ਮੈਂ ਇਹਦੇ ਨਾਲ ਅੱਖ ਮਿਲਾਉਣੀ ਹੈ।
ਗੱਲ ਸਹੀ।
ਤੇ ਇਸ ਕਰਕੇ ਉਹਨਾਂ ਦੀ ਪਹਿਚਾਣ ਤਾਂ ਲੋਕਾਂ ਨੂੰ ਹੀ ਕਰਨੀ ਪਊਗੀ। ਇੱਕ ਜਿਹੜਾ ਬੰਦਾ ਇਹ ਕਹਦੇ ਮੇਰੀ ਗਰੰਟੀ ਆ, ਮੈਂ ਸਟਾਂਪ ਤੇ ਲਿਖ ਕੇ ਦਿੰਦਾ, ਉੱਥੋਂ ਤਾਂ ਉਹੀ ਸਤਿ ਸ੍ਰੀ ਅਕਾਲ ਬੁਲਾ ਦੋ। ਮਤਲਬ ਜਿੱਥੇ ਗੱਲ ਹੋਣੀ ਹੈ ਸਹੀ, ਉੱਥੇ ਸਹੀ ਹੋਣੀ ਹੈ।
ਨਹੀਂ, ਗੱਲ ਉਹਨਾਂ ਦੀ ਸਹੀ ਆ, ਕਿਉਂਕਿ ਜਿਵੇਂ ਤੁਸੀਂ ਤਾਂ ਹੁਣ ਇੱਕ ਇੱਕ ਪੱਤਾ, ਇੱਕ ਇੱਕ ਚੀਜ਼ ਕਿਤੇ ਹਿਮਾਲਿਆ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਚੁਣ ਚੁਣ ਕੇ ਲਿਆ ਕੇ ਉਹਨੂੰ ਰਗੜਦੇ ਹੋ, ਪੀਸਦੇ ਹੋ, ਕਿੰਨੀ ਮਿਹਨਤ ਕਰਦੇ ਹੋ।
ਜੀ।
ਤੁਹਾਡੀ ਦਵਾਈ ਪਿਓਰ ਹੁੰਦੀ ਹੈ, ਵਧੀਆ ਹੁੰਦੀ ਆ, ਤੁਸੀਂ ਪਾਸ ਕਰਾਉਂਦੇ, ਰਜਿਸਟਰ ਹੁੰਦੀ ਦਵਾਈ। ਪਰ ਉਹਨਾਂ ਦੀ ਗੱਲ ਸਹੀ ਹੈ ਵੀ ਕਈ ਲੋਕ ਜਿਹੜੇ ਐਦਾਂ ਹਕੀਮ ਬਣੇ ਨੇ, ਉਹ ਸਟੀਰੋਇਡ ਪਾਉਂਦੇ ਨੇ ਵਿੱਚ ਤੇ ਐਦਾਂ ਦਵਾਈਆਂ ਵੇਚਦੇ ਨੇ।
ਜਿਹੜਾ ਸਟੀਰੋਇਡ ਪਾਊਗਾ ਨਾ ਜੀ, ਜਾਂ ਗਲਤ ਦਵਾਈ ਦਊਗਾ, ਜਾਂ ਮਤਲਬ ਇਦਾਂ ਦੀ ਚੀਜ਼, ਉਹਦੀ ਦਵਾਈ ਤੇ ਲੇਬਲ ਨਹੀਂ ਹੋ ਸਕਦਾ।
ਹਾਂਜੀ।
ਜੇ ਲੇਬਲ ਹੋਊਗਾ,
ਇਹ ਦਰਸ਼ਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਤੁਸੀਂ ਕਿਹੜੀ ਦਵਾਈ ਲੈਣੀ ਹੈ, ਕਿਵੇਂ ਉਹਨੂੰ ਤੁਸੀਂ।
ਜੇ ਉਹਦੇ ਤੇ
ਖਰੀਦਣਾ ਵੀ ਕੀ ਦੇਖਣਾ ਉਹਦੇ ਵਿੱਚ ਜ਼ਰੂਰੀ।
ਅੱਛਾ, ਜੇ ਉਹਦੇ ਤੇ ਲੇਬਲ ਹੋਊਗਾ ਤਾਂ ਉਹ ਤੇ GMP certified ਨਹੀਂ ਲਿਖਿਆ ਹੋਊਗਾ, ਕੋਈ ਨਾ ਕੋਈ ਲੂਪਹੋਲ ਰੱਖਿਆ ਹੁੰਦਾ। ਹੁਣ ਜਿਵੇਂ ਆਪਣੀ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ, ਲੋਕੀ ਮੈਨੂੰ ਕਹਿਣਗੇ ਗੋਇਲ ਸਾਹਿਬ ਅਸਲੀ ਦਾ ਕਿਵੇਂ ਪਤਾ ਲੱਗੂ? ਮੈਂ ਕਿਹਾ ਵੀ ਜਿਹਤੇ ਵੈਦਵਾਨ ਲਿਖਿਆ ਗਿਆ ਉਹ ਅਸਲੀ ਹੈ, ਬਾਕੀ ਮੈਨੂੰ ਨਹੀਂ ਪਤਾ, ਕਿਉਂਕਿ ਅਸੀਂ ਆਪਣੀ ਜ਼ਿੰਮੇਵਾਰੀ ਲੈ ਸਕਦੇ ਹਾਂ, ਹਰੇਕ ਦੀ ਜ਼ਿੰਮੇਵਾਰੀ ਨਹੀਂ ਲਈ ਜਾ ਸਕਦੀ।
ਸਹੀ ਗੱਲ ਹੈ।
ਪਰ ਵੈਸੇ ਈਮਾਨ ਵੀ ਖਤਮ ਹੋ ਗਿਆ ਲੋਕਾਂ ਦਾ, ਮੋਸਟਲੀ ਕਮਰਸ਼ੀਅਲਾਈਜੇਸ਼ਨ ਇੰਨੀ ਹੋ ਗਈ ਹੈ ਕਿ ਸਾਰੇ ਹੀ ਐਕਸਪਲੋਇਟ ਕਰਨ ਚ ਲੱਗੇ ਹੋਏ ਨੇ।
ਪਰ ਇੱਕ ਗੱਲ ਹੈ ਪੈਂਟਲ ਸਾਹਿਬ, ਜਿਹੜੀ ਜ਼ਮੀਨ ਖੜੀ ਹੈ ਨਾ ਹਲੇ, ਇਹ ਇਮਾਨਦਾਰ ਲੋਕਾਂ ਦੇ ਸਿਰ ਤੇ ਖੜੀ ਹੈ।
ਉਹ ਬੜੇ ਘੱਟ
ਲੋਕਾਂ ਦਾ ਈਮਾਨ ਖਤਮ ਹੋ ਜਾਂਦਾ ਨਾ ਜੀ, ਉਹ ਜ਼ਿਆਦਾ ਦੇਰ।
ਬੀਜ ਨਾਸ ਤਾਂ ਪੈਂਟਲ ਜੀ ਕਿਸੇ ਚੀਜ਼ ਦਾ ਨਹੀਂ ਹੁੰਦਾ, ਕੁਛ ਨਾ ਕੁਛ ਤਾਂ ਰਹਿੰਦਾ ਹੈ, ਤਾਂ ਹੀ ਦੁਬਾਰਾ ਫੇਰ ਕਹਿੰਦੇ ਵੀ ਯੁੱਗ ਆਉਂਦੇ ਨੇ, ਦੁਬਾਰਾ ਫੇਰ ਸਤਯੁੱਗ ਆਉਂਦਾ ਹੈ
ਜੀ।
ਆਪਣੇ ਤੋਂ ਸ਼ੁਰੂ ਕਰ ਲਓ ਵੀ ਯਾਰ ਮੇਰੇ ਚ ਕਿੰਨੀਆਂ ਕੁ
ਫੇਰ ਤਾਂ ਮਸਲਾ ਹੀ ਹੱਲ ਹੈ ਜੀ, ਫੇਰ ਤਾਂ ਮਸਲਾ ਹੀ ਹੱਲ ਹੈ।
ਫੇਰ ਮਸਲਾ
ਕਿਸੇ ਨੂੰ ਨਹੀਂ ਸਮਝਾ
ਅਸੀਂ ਆਪਣੇ ਤੋਂ ਸ਼ੁਰੂ ਕਰਦੇ
ਸਾਡੇ ਕੋਲ ਨਾ ਇੱਕ ਮੰਦਿਰ ਆ ਉੱਥੇ ਮੋਹਾਲੀ ਪਹਿਲੇ ਫੇਜ਼ ਦੇ ਵਿੱਚ, ਉਹਦੇ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਉਹਦੀ ਚਾਰ ਦੀਵਾਰੀ ਤੇ ਲਿਖਿਆ ਹੁੰਦਾ। ਉਹ ਇੱਕ ਜਗ੍ਹਾ ਲਿਖਿਆ ਸੀ, ਕਹਿੰਦਾ ਹਮ ਸੁਧਰੇ ਤਾਂ ਯੁੱਗ ਬਦਲੇ।
ਵਾਹ।
ਸੋ ਬੇਸਿਕਲੀ
ਉਹੀ ਗੱਲ ਹੋ ਗਈ ਨਾ ਜੀ।
ਸਹੀ ਗੱਲ ਹੈ। ਆਪਣੀ
ਬਾਹਰ ਦੀ ਥਾਂ ਆਪਣੇ ਅੰਦਰ ਜਾਓ।
ਮਨ ਜੀਤੇ ਜਗ ਜੀਤ, ਹੈ ਨਾ? ਜਿਹਨੇ ਮਨ ਨੂੰ ਜਿੱਤ ਲਿਆ, ਆਪਣੇ ਤੇ ਕੰਟਰੋਲ ਕਰ ਲਿਆ, ਉਹਨੂੰ ਸਾਰਾ ਕੁਝ ਸੋਹਣਾ ਲੱਗਣ ਲੱਗ ਜਾਂਦਾ ਹੈ।
ਗੋਇਲ ਸਾਹਿਬ, ਅੱਜ ਕੱਲ੍ਹ ਜੁਆਇੰਟ ਪੇਨ ਦੀ ਪ੍ਰੋਬਲਮ ਬਹੁਤ ਹੋ ਰਹੀ ਹੈ ਜੀ, ਕੀ ਕਾਰਨ ਹੈ ਇਹਦਾ?
ਜੋੜਾਂ ਦੇ ਦਰਦ ਦਾ ਜਿਹੜਾ ਮੁੱਖ ਕਾਰਨ ਆ, ਉਹ ਅੱਜ ਦੇਖਣ ਨੂੰ ਆਇਆ ਕਿ ਅਸੀਂ ਆਪਣੀ ਜਿਹੜੀ ਖੁਰਾਕ ਹੈ ਉਹ ਤੋਂ ਪਿੱਛੇ ਹਟ ਗਏ।
ਹਾਂਜੀ,
ਵੱਡੀ ਖੁਰਾਕ ਕੀ ਸੀ ਸਾਡੀ?
ਹਾਂਜੀ।
ਸਾਡੀ ਖੁਰਾਕ ਸੀ ਘਰ ਦਾ ਦੁੱਧ, ਘਰ ਦਾ ਮੱਖਣ, ਘਰ ਦਾ ਹੀ ਦੇਸੀ ਘਿਓ।
ਜੀ।
ਹੁਣ ਅਸੀਂ ਪਹਿਲਾਂ ਤਾਂ ਦਿਖਾਵੇ 'ਚ ਜ਼ਿਆਦਾ ਪੈ ਗਏ ਵੀ ਦੇਸੀ ਘਿਓ ਤਾਂ ਪਿਆ ਬੜਾ ਡੱਬਾ, ਪਰ ਉਹ ਅਸਲੀ ਹੈ ਕਿ ਨਕਲੀ ਹੈ ਪਤਾ ਨਹੀਂ।
ਸਹੀ।
ਹੁਣ 500-600 ਰੁਪਏ ਦਾ ਕਿਲੋ ਘਿਓ ਮਿਲ ਜਾਂਦਾ, ਬੜੀ ਮੋਟੀ ਗੱਲ ਕਰ।
ਜੀ।
ਫਿਰ ਉਹ ਜਿਹੜਾ ਵੇਚਣ ਵਾਲਾ ਲੈਂਦਾ ਕੰਪਨੀ ਤੋਂ, ਉਹ ਕਹਿੰਦਾ ਮੈਨੂੰ ਵੀ ਦੇ ਕੁਛ, 200 ਉਹਨੂੰ ਕੱਟਤਾ, ਰਹਿ ਗਿਆ 300। ਉਹ 300 'ਚ ਉਹਨੇ ਡੱਬਾ ਵੀ ਲਾਇਆ, ਫਿਰ ਉਹਦੇ ਤੇ ਕੋਈ ਐਕਟਰ ਵੀ ਬਿਠਾਇਆ, ਫਿਰ ਉਹ ਤੇ ਹੋਰ ਵੀ ਕੰਮ ਕਰਿਆ, ਉਹ ਰਹਿ ਗਿਆ 250। ਹੁਣ 250 ਚ ਦੇਸੀ ਘਿਓ ਕੌਣ ਦੇ ਦੂਗਾ?
ਉਹ ਤਾਂ ਭੈਣ ਮੇਰੀ ਡਾਲਡਾ ਹੀ ਮਿਲੂਗਾ।
ਡਾਲਡਾ ਵੀ ਨਹੀਂ ਮਿਲਦਾ ਜੀ, ਮੂੰਗਫਲੀ ਦਾ। ਮੈਂ ਕਹਿੰਦਾ ਜੇ ਮੂੰਗਫਲੀ ਦਾ ਤੇਲ ਪੀ ਲਓ ਹੋਰ ਵਧੀਆ ਚੀਜ਼ ਆ, ਸਰੋਂ ਦਾ ਤੇਲ ਲੈ ਲਓ ਉਦੋਂ ਵਧੀਆ। ਪਰ ਗੱਲ ਇਹ ਸਾਡੀਆਂ ਖੁਰਾਕਾਂ 'ਚ ਫਰਕ। ਫਿਰ ਜਦੋਂ ਤੁਸੀਂ ਦੇਖੋ ਕਿ ਧੁੰਨੀ 'ਚ ਕੋਈ ਤੇਲ ਨਹੀਂ ਲਾਉਂਦਾ, ਸਵੇਰੇ ਉੱਠ ਕੇ ਫੂਸ ਜਿਹਾ ਤਾਂ ਕੱਢ ਦਿੰਦੇ ਨੇ ਧੁੰਨੀ 'ਚੋਂ, ਕਹਿੰਦੇ ਨੇ ਪਤਾ ਨਹੀਂ ਕੀ ਫਸ ਜਾਂਦਾ ਰੋਜ਼ ਹੀ। ਬਈ ਉਹ ਸੱਕ ਕਰਦੀ ਆ, ਉਹ ਜਦੋਂ ਉਹਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਤੁਹਾਡੇ ਕੱਪੜਿਆਂ 'ਚੋਂ ਖਿੱਚਦੀ ਹੈ। ਉਹ ਜਿਹੜਾ ਕੁਝ ਖਿੱਚੂਗੀ ਉਹ ਸਰੀਰ ਨੂੰ ਦਊਗੀ। ਫਿਰ ਕਹਿੰਦੇ ਨੇ ਚਮੜੀ ਦਾ ਰੋਗ ਹੋ ਗਿਆ, ਸਕਿਨ ਖੁਸ਼ਕ ਰਹਿੰਦੀ ਹੈ, ਪੈਰਾਂ 'ਚੋਂ ਅੱਗ ਨਿਕਲਦੀ ਹੈ। ਰੌਲਾ ਇਹੀ ਹੈ ਵੀ ਜੋ 'ਚ ਦੋ ਬੂੰਦਾਂ ਤੇਲ ਲਾ ਲਓਗੇ ਤਾਂ ਠੀਕ ਰਹੂਗਾ।
ਹਾਂਜੀ।
ਹੈ ਜੀ, ਤੇ ਉਹ ਨਹੀਂ ਲਾਉਣਾ। ਫਿਰ ਹੌਲੀ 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 ਅੱਗੇ ਹੁੰਦਾ ਸੀ, ਅੱਗੇ ਸਾਡੀਆਂ ਬਜ਼ੁਰਗ ਮਾਵਾਂ ਸਾਡੇ ਸਿਰਾਂ 'ਚ ਤੇਲ ਨਹੀਂ ਮੁੱਕਦਾ ਸੀ, ਪਿੰਡੇ ਨੂੰ ਮਲੀ ਜਾਂਦੀਆਂ ਸੀ, ਉਹ ਰਹਿੰਦਾ ਸੀ, ਅੱਗੇ ਚੀਜ਼ਾਂ ਲੱਗਦੀਆਂ ਸੀ।
ਮਾਲਿਸ਼ ਕਰਦੀਆਂ ਸੀ body ਤੇ,
ਹੁਣ ਉਹ ਚੀਜ਼ਾਂ ਹੋ ਗਈਆਂ ਖਤਮ। ਬੱਚੇ ਨੂੰ ਦੇ ਕੇ ਭੇਜ ਦਿੰਦੇ ਨੇ ਟਿਫਨ ਸਕੂਲ 'ਚ। ਅੱਗੇ ਸਾਡੇ ਕੋਲੇ ਟਿਫਨ ਹੁੰਦਾ ਸੀ, ਐ ਪੂਣੇ 'ਚ ਚਾਰ ਰੋਟੀਆਂ ਬੰਨੀਆਂ, ਵਿੱਚ ਅੰਬ ਦਾ ਅਚਾਰ ਵਧੀਆ ਕਲੌਂਜੀ ਵਾਲਾ, ਫਿਰ ਨਾਲ ਇੱਕ ਐਡੀ ਲੱਸੀ ਦੀ ਬੋਤਲ ਝੋਲੇ ਕੋਲੇ ਗੱਡੀ ਹੁੰਦੀ ਸੀ।
ਸਹੀ ਗੱਲ ਹੈ। ਹਾਂਜੀ ਹਾਂਜੀ।
ਕਿਉਂ ਜੀ? ਉਹ ਜਿਹੜੀਆਂ ਖੁਰਾਕਾਂ ਦੀ ਅੱਜ ਤੱਕ ਗੋਡੇ ਠੀਕ ਨੇ, 60 ਸਾਲ ਦੇ ਗੋਡੇ ਹੋ ਗਏ, ਅੱਜ ਤੱਕ ਨਾ ਕੁਝ ਹੋ ਗਿਆ।
ਸਹੀ ਗੱਲ।
ਤੇ ਮਤਲਬ ਕਹਿਣ ਦਾ ਕਿ ਹੁਣ 40 ਸਾਲ, 25 ਸਾਲ, 35 ਸਾਲ ਦੇ ਨੌਜਵਾਨ ਲੋਕਾਂ ਦੇ ਗੋਡੇ ਖਰਾਬ ਹੋ ਰਹੇ ਨੇ। ਤੇ ਉਹ ਚੀਜ਼ ਕੀ ਹੈ ਕਿ ਸਾਡੀ ਖੁਰਾਕ ਤੋਂ ਅਸੀਂ ਪਰੇ ਹੋ ਗਏ। ਉਹਦਾ ਸਭ ਤੋਂ ਵਧੀਆ ਇਲਾਜ ਹੈ, ਜਿਹਨਾਂ ਲੋਕਾਂ ਦੇ ਗੋਡੇ ਦੁਖਦੇ ਆ, ਇੱਕ ਕੰਮ ਜ਼ਰੂਰ ਕਰ ਲਓ, ਕਾਲੀ ਖਸਖਸ ਲੈ ਲਓ। ਕਾਲੀ ਨਹੀਂ ਮਿਲਦੀ, ਚਿੱਟੀ ਲੈ ਲਓ, ਪਰ ਫਸਟ ਪ੍ਰੈਫਰੈਂਸ ਦਿਓ ਕਾਲੀ ਖਸਖਸ ਤੇ ਕਾਲੇ ਤਿਲ ਲੈ ਕੇ ਤਵੇ ਤੇ ਭੁੰਨ ਲਓ ਬਰਾਬਰ ਮਾਤਰਾ ਦੇ ਵਿੱਚ। ਮੈਂ ਤਾਂ ਬੜੀਆਂ ਚੀਜ਼ਾਂ ਇਹੋ ਜਿਹੀਆਂ ਦੱਸਦਾ ਕਿ ਲੋਕ ਕਰਦੇ ਵੀ ਨੇ ਔਰ thank you ਵੀ ਬੋਲਦੇ ਨੇ। ਕਾਲੀ ਖਸਖਸ ਕਾਲੇ ਤਿਲ ਲੈ ਕੇ ਉਹਨੂੰ ਤੁਸੀਂ ਤਵੇ ਤੇ ਸੇਕ ਲਓ।
ਤੇ ਕਾਲੇ ਹਾਂਜੀ।
ਤਵੇ ਤੇ ਸੇਕ ਕੇ ਵਧੀਆ ਭੁੰਨ ਕੇ ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਓ। 100 ਗ੍ਰਾਮ ਪਾਊਡਰ ਬਣ ਗਿਆ, ਉਹ ਚ 20 ਗ੍ਰਾਮ ਪਾ ਲਓ ਗੁੜ।
ਅੱਛਾ ਜੀ।
ਹੁਣ ਕਈ ਕਲਾਕਾਰ ਮੈਨੂੰ ਕਮੈਂਟ ਚ ਪਾ ਕੇ ਜਾਂ ਫੋਨ ਤੇ ਪੁੱਛੀ ਜਾਣਗੇ, ਗੋਇਲ ਸਾਹਿਬ ਸ਼ੱਕਰ ਪਾ ਲਈਏ? ਵੀ ਕਮਲੇ, ਮੈਨੂੰ ਨਹੀਂ ਸ਼ੱਕਰ ਕਹਿਣੀ ਆਉਂਦੀ।
ਹਾਂ, ਸਹੀ ਗੱਲ ਹੈ। ਵੀ ਜਿੰਨੀ ਜਿੰਨੀ ਚੀਜ਼ ਕਹੀ ਆ ਉਨੀ ਲਓ।
ਉਹੀ ਲਓ। ਤੇ ਉਹ ਜਦੋਂ ਗੁੜ ਪਾਉਣਾ ਉਹਦੇ ਵਿੱਚ ਤਾਂ ਉਹ ਇੱਕ ਸੈਮੀ ਪੰਜੀਰੀ ਬਣਦੀ ਆ।
ਹਾਂਜੀ।
ਤੁਸੀਂ 5 ਵਜੇ ਚਾਹ ਪੀਂਦੇ ਹੋ ਨਾ, ਮੈਂ ਕਹਿੰਦਾ ਚਾਹ ਨਾ ਛੱਡੋ, ਅਸੀਂ ਨਹੀਂ ਕਹਿੰਦੇ ਬਈ ਜਦ ਤੁਹਾਨੂੰ ਲੱਗੀ ਹੋਈ ਆ ਪੀ ਜਾਓ, ਪਰ ਉਹਦੇ ਨਾਲ ਤੁਸੀਂ ਇਹ ਖਾ ਲਓ ਪੰਜੀਰੀ ਦਾ ਇੱਕ ਚਮਚਾ ਰੋਜ਼ 6 ਮਹੀਨੇ ਖਾ ਲਓ ਜੀ। ਜੇ ਤੁਹਾਨੂੰ ਕੋਈ ਕਹਿ ਜਾਵੇ ਗੋਡਿਆਂ ਦਾ ਆਪਰੇਸ਼ਨ ਹੋਊਗਾ ਜਾਂ ਗੋਡਾ ਖੜਕ ਜੇ।
ਤੁਸੀਂ ਇਲਾਜ ਦੱਸਤਾ ਵੀ ਆਹ ਚੀਜ਼ਾਂ ਖਾਣੀਆਂ ਚਾਹੀਦੀਆਂ, ਪਰ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਜੁਆਇੰਟ ਪੇਨ ਕਰਦੀਆਂ ਨੇ, ਜਿਹੜੀਆਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ?
ਸਾਨੂੰ ਦੇਖੋ, ਮਾਂ ਰਾਜਮਾ,
ਹਾਂ, ਬਾਏ ਵਧੀਆ।
ਆਲੂ ਅੱਜ ਕੱਲ ਵਧੀਆ ਨਹੀਂ ਆਉਂਦਾ, ਉਹਨੂੰ ਉਬਾਲ ਕੇ ਸਬਜ਼ੀ ਚ ਪਾ ਲਓ। ਚਾਵਲ ਦਾ ਪਿੱਛ ਕੱਢ ਕੇ ਖਾ ਲਓ।
ਅੱਛਾ ਜੀ।
ਹੈ ਜੀ, ਫਿਰ ਚਾਵਲ ਅਸੀਂ ਖਾਂਦੇ ਹਾਂ ਪਾਲਿਸ਼ ਵਾਲੇ, ਇਹ ਉਹ। ਅੱਛਾ, ਗੁਰਦੁਆਰੇ 'ਚ ਲੰਗਰ ਲਾਉਣਾ, ਫਿਰ ਚਾਵਲ 50 ਰੁਪਏ 40 ਰੁਪਏ ਵਾਲੇ ਲਿਆਓ, ਉਹ ਵੀ ਤਾਂ ਬੰਦਿਆਂ ਨੇ ਖਾਣੇ ਆ।
ਹਾਂ, ਸੇਲਾ।
ਸੇਲਾ, ਜਦ ਕਿ ਉਹੀ ਸੇਲਾ ਚਾਵਲ ਜਿਹੜਾ ਉਹ ਅੰਮ੍ਰਿਤ ਹੈ।
ਉਹ ਸਭ ਤੋਂ ਵਧੀਆ ਹੈ।
ਉਹ ਖਾਣਾ ਚਾਹੀਦਾ।
ਨਹੀਂ ਨਾ ਹੈਗੀ।
ਉਹ ਖਾਣਾ ਚਾਹੀਦਾ, ਉਹ 'ਚ ਕੋਈ ਨੁਕਸ ਨਹੀਂ।
ਹਾਂਜੀ।
ਤੇ ਦੂਜੀ ਚੀਜ਼, ਚਿਕਨਾਈ ਵਾਲੀਆਂ ਜਿਹੜੀਆਂ ਸਬਜ਼ੀਆਂ ਅਸੀਂ ਖਾਣ ਲੱਗੇ ਸਵਾਦ ਲੈ ਲੈ ਕੇ, ਜਿਹਨੂੰ ਹਾਂ ਜਿਮੀਕੰਦ, ਮਸ਼ਰੂਮ ਬਹੁਤ ਚੱਲਦਾ ਅੱਜ ਕੱਲ।
ਹਾਂਜੀ ਹਾਂਜੀ, ਭਿੰਡੀਆਂ।
ਹਾਂ, ਭਿੰਡੀਆਂ ਖਾਣ ਤੋਂ ਬਾਅਦ ਲੋਕ ਕਹਿੰਦੇ ਨੇ ਵੀ ਪਤਾ ਨਹੀਂ 2 ਘੰਟੇ ਕੀ ਹੁੰਦਾ, ਕਿ ਜਦੋਂ ਟਾਈਮ ਨਿਕਲ ਜਾਂਦਾ ਠੀਕ ਹੋ ਜਾਂਦੇ ਨੇ, ਭੁੱਲ ਜਾਂਦੇ ਨੇ, ਪਰ ਉਹ ਚੀਜ਼ ਦਾ ਇਫੈਕਟ।
ਗੋਇਲ ਸਾਹਿਬ, ਜਿਹੜੇ ਜਿੱਦਾਂ ਅੱਜ ਕੱਲ੍ਹ ਨਾ ਬਾਹਰ ਸੈਰ ਸੂਰ ਕਰਨ ਦਾ ਰਿਵਾਜ ਘਟ ਗਿਆ, ਜਿੰਮਾਂ ਜੁੰਮਾਂ 'ਚ ਜ਼ਿਆਦਾ ਬੱਚੇ ਜਾਣ ਲੱਗ ਗਏ। ਜਿੱਦਾਂ ਹੁਣ ਟ੍ਰੈਡਮਿਲ ਤੇ ਜਿਹੜੇ ਭੱਜਦੇ ਆ, ਕੀ ਉਹਨਾਂ ਦਾ ਵੀ ਗੋਡਿਆਂ ਤੇ ਅਸਰ ਪੈਂਦਾ ਕੁਛ?
ਬਹੁਤ ਬੜਾ ਅਸਰ ਪੈਂਦਾ ਹੈ। ਮੈਂ ਲੋਕਾਂ ਨੂੰ ਦੱਸਿਆ ਟ੍ਰੈਡਮਿਲ, ਦੇਸੀ ਟ੍ਰੈਡਮਿਲ ਕੀ ਆ, 2-2 ਫੁੱਟ ਦਾ ਚੌੜਾ, 4 ਫੁੱਟ ਬਾਈ 4 ਫੁੱਟ ਦਾ ਇੱਕ ਮਿੱਟੀ ਦਾ ਪਲੇਸ ਬਣਾ ਲਓ।
ਹਾਂਜੀ।
ਉਹਦੇ ਵਿੱਚ ਜਿਵੇਂ ਆਪਾਂ ਫਸਲਾਂ ਦਾ ਕੱਦੂ ਕਰਦੇ ਆ ਜ਼ਮੀਨ ਨੂੰ, ਉਵੇਂ ਉਹਦੇ ਚ 2 ਕਿਲੋ ਗਾਂ ਦਾ ਗੋਬਰ ਲਿਆਓ ਸੁੱਕਾ, ਉਹਨੂੰ ਉਹਦੇ ਵਿੱਚ ਕੱਦੂ ਕਰ ਲਓ। ਲੈ ਨੰਗੇ ਪੈਰ ਸਵੇਰੇ ਬਰਮੁੰਡਾ ਪਾ ਕੇ ਉਹਦੇ ਵਿੱਚ ਜੰਪ ਕਰੋ। ਜੇ ਤੁਹਾਡੇ ਮੈਂ ਗਿੱਲਾ ਥੋੜੀ ਕਰਨਾ ਭੈਣ, ਸੁੱਕਾ।
ਤਿਲਕੂਗਾ ਤਾਂ ਨਹੀਂ ਬੰਦਾ? ਅੱਛਾ, ਸੁੱਕੇ 'ਚ।
ਡਰਾਈ ਕਰਕੇ ਉਹਦੇ ਵਿੱਚ ਮਹੀਨੇ ਡੇਢ ਮਹੀਨੇ ਬਾਅਦ ਕਿਲੋ ਕੁ ਫੇਰ ਰਲਾਈ ਜਾਓ।
ਸੁੱਕਾ ਹੀ ਕਰਨਾ।
ਉਹ ਐਸੀ ਚੀਜ਼ ਬਣਦੀ ਆ, ਪਿਓਰ ਅਸਲੀ ਜਿੰਕ ਮਿਲਦਾ ਬਾਡੀ ਨੂੰ।
ਦੋ ਪਾਥੀਆਂ ਕੁੱਟ ਲਿਓ ਜੇ ਗੋਹਾ
ਪਿਓਰ ਪਾਥੀ ਕੁੱਟ ਲਓ ਜਦੋਂ ਉਹਦਾ ਐਸੀ ਚੀਜ਼ ਮਿਲਦੀ ਹੈ ਜੀ, ਤੁਹਾਡੀਆਂ ਹੱਡੀਆਂ ਇੰਨੀਆਂ ਮਜ਼ਬੂਤ ਹੁੰਦੀਆਂ ਨੇ, ਸਿਆਲਾਂ ਦੇ ਵਿੱਚ ਪਸੀਨਾ ਚੋ ਰਿਹਾ ਹੁੰਦਾ।
ਕੀ ਬਾਤ ਹੈ।
ਤੱਤ ਮਿਲ ਜਾਂਦੇ ਨਾ ਉਹਦੇ ਵਿੱਚ।
ਔਰ।
ਤੁਸੀਂ ਚੰਡੀਗੜ੍ਹ 'ਚ ਜਿੰਨੇ ਸਾਡੇ ਮੇਰੇ ਜਾਣਕਾਰ ਨੇ, ਜਿੰਨੇ ਵੀ ਲਾਇਰ ਨੇ, ਜਸਟਿਸ ਨੇ, ਆਉਂਦੇ ਨੇ ਕਲੀਨਿਕ ਤੇ, ਉਹ ਮੈਨੂੰ ਐਡੀ ਐਡੀ ਮੋਟੀ ਫਾਈਲ ਪਈ ਹੁੰਦੀ ਹੈ, ਸਾਰੀ ਪੜ੍ਹ ਕੇ ਫਾਈਲ ਦੱਲ ਕੇ ਇੱਧਰ ਰੱਖ ਕੇ ਉਹਨਾਂ ਨੂੰ ਇੱਕ ਕਹਿਣਾ ਨਾ ਵੀ ਜਿੱਥੇ ਆਹ ਚੱਕੀ ਫਿਰਦੇ ਹੋ, ਗੋਬਰ ਲਿਆਓ 2 ਕਿਲੋ, ਘਰੇ ਪਾ ਲਓ। ਉਹਨੂੰ ਮੁੜ ਕੇ ਆ ਫਾਈਲ ਨਹੀਂ ਚੱਕਣੀ ਪੈਂਦੀ। ਔਰ ਇਹ ਸੱਚਾਈਆਂ ਨੇ।
ਜੇ ਨਾਏ ਸਰੇ ਫਿਰ ਤੁਹਾਡੇ ਕੋਲ ਕਿਹੜੀ ਪੁੜੀ ਆ, ਉਹਦੇ ਬਾਰੇ ਵੀ ਦੱਸੋ।
ਹਾਂ, ਜਿਹੜਾ ਬੰਦਾ ਹੁਣ ਵਿਚਾਰਾ ਰਹਿੰਦਾ ਹੀ ਸ਼ਹਿਰ 'ਚ, ਗੋਬਰ ਵੀ ਨਹੀਂ ਮਿਲਦਾ, ਕੱਚਾ ਥਾਂ ਵੀ ਨਹੀਂ ਮਿਲਦਾ।
ਅੱਛਾ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਨੂਰੀ ਮੈਡਮ, ਅਸੀਂ ਵੀ ਕੀ ਕੀਤਾ, ਅਸੀਂ ਵੀ ਫਿਰ ਉਹਨੂੰ ਦੇਣਾ ਤਾਂ ਅਸਲੀ ਚੀਜ਼ ਹੀ ਹੈ, ਨਕਲੀ ਦੇਣਾ ਕੁਝ ਨਹੀਂ, ਕਿਉਂਕਿ ਦੁਨੀਆ 'ਚੋਂ ਨਾ ਕੋਈ ਕੁਝ ਲੈ ਕੇ ਗਿਆ ਨਾ ਲੈ ਕੇ ਜਾਣਾ, ਇੱਥੇ ਹੀ ਰਹਿਣਾ। ਔਰ ਜਿਹੜੀ ਚੀਜ਼ ਇੱਥੇ ਰਹਿਣੀ ਆ ਉਹ ਰਹੂਗੀ SubhashGoyal ਦੀ ਹਰ ਵੀਡੀਓ ਜਿਹੜੀ ਦੁਨੀਆ ਤੱਕ ਸੁਣੀ ਜਾਊਗੀ, ਹਰ ਗੱਲ ਸੁਣੀ ਜਾਊਗੀ। ਇੱਕ ਗੱਲ ਦਾ ਤੱਤ ਕੱਢਣ ਲਈ ਅੱਜ ਤੋਂ 100 ਸਾਲ ਬਾਅਦ ਵੀ ਵਿਦਵਾਨ ਬੈਠਣਗੇ। ਉਹ ਅਸੀਂ ਦਿੰਦੇ ਹਾਂ ਕਾਲਾ ਗੂੰਦ।
ਓ ਹਾਂਜੀ।
ਕਾਲੇ ਗੂੰਦ ਤੋਂ ਬਣਿਆ ਹੋਇਆ ਕੈਪਸੂਲ। ਕਾਲਾ ਗੂੰਦ ਕੀ ਹੈ? ਪਿਓਰ ਐਕਸਟ੍ਰੈਕਟ ਹੈ ਪੇੜ ਦਾ। ਜਿਹੜੇ ਆਪਣੇ ਪਹਾੜਾਂ 'ਚ ਪੇੜ ਖੜੇ ਆ, ਲੋਕੀ ਭਰਮ ਪਾਈ ਜਾਂਦੇ ਨੇ ਜੀ ਕਾਲਾ ਗੂੰਦ ਜੇ ਹੈ ਉਹ ਜੇ ਉਹ, ਕੁਝ ਨਹੀਂ।
ਇਹ ਪਸੀਨਾ ਉਹਨਾਂ ਦਾ ਨਾ,
ਪਹਾੜ ਦਾ, ਮਤਲਬ ਪੇੜ ਦਾ ਪਸੀਨਾ। ਔਰ ਇਹ ਰੱਬ ਨੂੰ ਪਤਾ ਹੀ ਸੀਗਾ ਵੀ ਕਿਹੜੀ ਚੀਜ਼ ਦੇਣੀ ਆ, ਉਹਨੇ ਸਾਨੂੰ ਪੇੜ ਨੂੰ ਗੂੰਦ ਲਾਈ ਵੀ ਇਹ ਗਰੀਸ ਦਾ ਕੰਮ ਕਰੂਗੀ ਤੁਹਾਡੇ ਗੋਡਿਆਂ ਤੇ। ਔਰ ਉਹਦੇ ਵਿੱਚੋਂ ਫਿਰ ਸਾਡੇ ਵੈਦ, ਔਰ ਪੂਰੇ ਹਿੰਦੁਸਤਾਨ 'ਚ ਮੈਡਮ ਸਿਰਫ 4-5 ਵੈਦ ਨੇ ਜਿਹੜੇ ਇਸ ਗੱਲ ਤੇ ਕੰਮ ਕਰਦੇ ਨੇ ਸਿੱਧ ਯੋਗ ਤੇ। ਔਰ ਉਹ ਸਾਡੇ ਵੈਦ ਜੀ ਨੇ ਉਹਨੂੰ ਸਿੱਧ ਯੋਗ 'ਚ ਤਿਆਰ ਕੀਤਾ। ਔਰ ਉਹ ਮੇਰਾ ਖਿਆਲ ਹੈ ਵੀ 10 ਕਿਲੋ ਅਸੀਂ ਜਦੋਂ ਲੈਨੇ ਆ ਕਾਲਾ ਗੂੰਦ, ਉਹਦੇ ਵਿੱਚੋਂ ਬੜੀ ਮੁਸ਼ਕਲ ਨਾਲ ਕਿਲੋ, ਕਿਲੋ ਤੋਂ ਵੀ ਘੱਟ ਜਿਹੜਾ ਐਕਸਟ੍ਰੈਕਟ ਉਹਦਾ ਨਿਕਲ ਕੇ ਸਾਡੇ ਕੋਲੇ ਆਉਂਦਾ। ਉਹਨੂੰ ਫਿਰ ਅਸੀਂ ਕੈਪਸੂਲ, ਫਿਰ ਉਹ ਕੈਪਸੂਲ 'ਚ ਵੀ ਰੱਤੀਆਂ ਦੇ ਹਿਸਾਬ 'ਚ ਪੈਣਾ। ਉਹਦੇ ਨਾਲ ਜਟਾਮਾਂਸੀ ਪੈਂਦੀ ਹੈ, ਰੇਗਮਾਈ ਪੈਂਦੀ ਹੈ, ਕਈ ਚੀਜ਼ਾਂ ਜਿਹੜੀਆਂ ਸਾਡੇ ਸਰੀਰ ਨੂੰ ਤਾਕਤ ਦਿੰਦੀਆਂ ਨੇ, ਖੂਨ ਨਵਾਂ ਪੈਦਾ ਕਰਦੀਆਂ ਨੇ। ਉਹ ਫਿਰ ਕੈਪਸੂਲ ਜਦੋਂ ਰਾਤ ਨੂੰ ਅਸੀਂ ਕਹਿੰਦੇ ਆ ਵੀ ਪੰਚਮ ਹਲਦੀ ਵਾਲੇ ਦੁੱਧ ਨਾਲ ਇੱਕ ਕੈਪਸੂਲ ਰੋਜ਼ ਖਾਣਾ। ਔਰ ਜਿਹੜੇ ਲੋਕੀ ਖਾ ਰਹੇ ਆ ਨਾ ਜੀ, ਉਹਨਾਂ ਨੂੰ ਜਿਨ੍ਹਾਂ ਨੂੰ ਅੱਜ ਹੀ ਕਿਹਾ ਸੀ ਹੁਣੇ ਆਪਰੇਸ਼ਨ ਹੋਊ ਗੋਡਿਆਂ ਦਾ, 3 ਮਹੀਨੇ ਬਾਅਦ ਉਹ ਡਾਕਟਰ ਵੀ ਕਹਿੰਦਾ ਮੇਰੀ ਮਾਂ ਦੇ ਗੋਡੇ ਵੀ ਖਰਾਬ ਨੇ ਯਾਰ, ਦੱਸ ਕੀ ਲਿਆ ਸੀ ਤੂੰ, ਮੈਂ ਵੀ ਲੈਣਾ।
ਮੈਂ ਕਿਹਾ ਵੀ ਇਹ ਵੀ ਦੱਸ ਦਿਓ ਵੀ ਪੰਚਮ ਹਲਦੀ ਕੀ ਹੁੰਦੀ, ਕਈਆਂ ਨੂੰ ਪੰਚਮ ਹਲਦੀ ਦਾ ਨਹੀਂ ਪਤਾ ਹੋਣਾ।
ਪੰਚਮ ਹਲਦੀ ਜਿਹੜੀ ਆ, ਮੈਂ ਤੁਹਾਨੂੰ ਦੱਸਦਾ ਮੈਡਮ ਨੂਰੀ, ਆਪਣੀ ਵੈਦਵਾਨ ਕੰਪਨੀ ਆ, ਇਹ ਆਪਣੀ ਕੰਪਨੀ ਨੂੰ ਹੀ ਅਪਰੂਵਲ ਮਿਲੀ ਆ। ਜੇ ਤੁਸੀਂ ਗੂਗਲ ਤੇ ਜਾ ਕੇ ਕਿਸੇ ਵੀ ਮੁਲਕ 'ਚ ਬੈਠੇ ਹੋ, ਤੁਸੀਂ ਇੰਨਾ ਹੀ ਲਿਖਣਾ ਪੰਚਮ ਹਲਦੀ, ਤੁਹਾਡੇ ਉੱਤੇ ਸਭ ਤੋਂ ਪਹਿਲਾਂ ਹਲਦੀ ਉਹੀ ਆਊਗੀ ਆਪਣੀ ਬਣੀ ਹੋਈ। ਕਿਉਂ? ਹੋਰ ਕੋਈ ਬਣਾਈ ਨਹੀਂ ਕਿਸੇ ਨੇ, ਨਾ ਅਪਰੂਵਲ ਮਿਲੀ ਹੈ।
ਇਹ ਚ ਕਈ ਹਲਦੀਆਂ ਮਿਲੀਆਂ ਹੋਈਆਂ ਜੀ।
ਅੰਬਾ ਹਲਦੀ, ਕਾਲੀ ਹਲਦੀ।
ਕਾਲੀ ਹਲਦੀ ਆ, ਕਾਲੀ ਹਲਦੀ ਮੇਨ, ਫਿਰ ਇਹ ਚ ਦਾਰੂ ਹਲਦੀ,
ਕਾਲੀ ਹਲਦੀ।
ਦਾਰੂ ਹਲਦੀ,
ਫਿਰ ਇਹ ਚ ਅੰਬਾ ਹਲਦੀ।
ਆ ਦੁਬਾਰਾ ਦੱਸੋ ਜੀ ਕਿਹੜੀ ਸੀ?
ਮੈਂ ਦੱਸਦਾ।
ਦਾਰੂ ਹਲਦੀ ਕਿਹੜੀ?
ਚੁੱਪ, ਦਾਰੂ ਦਾ ਨਹੀਂ ਨਾਂ ਲੈਣਾ, ਦਾਰੂ ਤਾਂ ਬੰਦ ਕਰਾਉਣੀ ਆ।
ਇਹਦੇ ਚ ਮੇਨ ਕਾਲੀ ਹਲਦੀ, ਦਾਰੂ ਹਲਦੀ, ਅੰਬਾ ਹਲਦੀ, ਫਿਰ ਜੰਗਲੀ ਹਲਦੀ, ਫਿਰ ਇੱਕ ਨਾਰਮਲ ਆਪਣੀ ਪੀਲੀ ਹਲਦੀ। ਪੰਜ ਹਲਦੀਆਂ ਦਾ ਮਿਸ਼ਰਣ ਕਰਕੇ ਦਿੱਤਾ ਹੈ ਪੰਚਮ ਹਲਦੀ। ਔਰ ਜੇ ਤੁਸੀਂ ਨਾਰਮਲ ਵੀ ਪੀਂਦੇ ਰਹੋ ਨਾ ਲਾਈਫ ਦੇ ਵਿੱਚ, ਤਾਂ ਵੀ ਬਾਡੀ ਐਕਟਿਵ ਰਹਿੰਦੀ ਆ। ਤਾਂ ਇਹਨੂੰ ਲੈਣ ਦਾ ਤਰੀਕਾ ਸਿਰਫ ਦੋ ਚੁਟਕੀਆਂ।
ਦੋ ਚੁਟਕੀ, ਜ਼ਿਆਦਾ ਵੀ ਨਹੀਂ ਹੈ ਨਾ, ਪਾ ਕੇ ਦੁੱਧ ਦੇ ਵਿੱਚ ਉਹਦੇ ਨਾਲ ਕੈਪਸੂਲ ਖਾ ਲਓ ਇੱਕ ਕਾਲਾ ਗੂੰਦ ਵਾਲਾ ਬੈਸਟ। ਔਰ ਕਾਲੇ ਗੂੰਦ ਦਾ ਹੀ ਤੇਲ ਆਉਂਦਾ, ਕਾਲੇ ਗੂੰਦ ਤੋਂ ਹੀ ਬਣੀ ਹੋਈ ਕਰੀਮ ਹੈ, ਉਹਦੀ ਮਾਲਿਸ਼ ਕਰਨੀ ਹੈ। ਗੋਡਾ ਜਿਹੜਾ ਹੈ ਚਰ ਚਰ ਕਰਦਾ, ਕੜ ਕੜ ਕਰਦਾ, ਗੋਡੇ 'ਚ ਆਵਾਜ਼ ਆਉਂਦੀ ਆ, ਤਾਂ ਉਹ ਗੋਡਾ ਵੱਧ ਤੋਂ ਵੱਧ 2-3 ਮਹੀਨੇ 'ਚ ਬੰਦੇ ਦਾ thank you ਕਰਨ ਲੱਗ ਜਾਂਦਾ ਵੀ ਯਾਰ ਹੁਣ ਤੈਨੂੰ ਅਕਲ ਆ ਗਈ ਤਾਂ ਚੱਜ ਦੀ ਚੀਜ਼ ਲਾ ਲਈ, ਤੁਰਨ ਫਿਰਨ ਜੋਗਾ ਹੋ ਜਾਂਦਾ। ਮਤਲਬ ਇਹ ਇੱਕ ਗ੍ਰਿਪ ਆ, ਉਹ ਬਣਦੀ ਹੈ। ਜਿਵੇਂ ਹੁਣ ਕਈ ਲੋਕਾਂ ਦੇ ਨਾ ਐ ਗੋਡੇ 'ਚ ਗੈਪ ਹੁੰਦਾ ਉੱਥੇ ਐਕਸਰੇ ਦੇ ਵਿੱਚ, ਉਹਨੂੰ ਡਰਾਇਆ ਜਾਂਦਾ ਵੀ ਤੇਰੇ ਤਾਂ ਗੈਪ ਆ ਗਿਆ, ਆਪਰੇਸ਼ਨ ਕਰਾ। ਗੈਪ ਦਾ ਮਤਲਬ ਜੇ ਐਂ ਜੁੜ ਗਿਆ ਫਿਰ ਡਰ ਹੈ, ਜਦੋਂ ਖੁੱਲਾ ਜਦੋਂ ਖੁੱਲਾ ਉਹ 'ਚ ਫਲੂਇਡ ਹੈਗਾ ਬਸ, ਤੇ ਜਦੋਂ ਕਾਲਾ ਗੂੰਦ, ਤੇਲ ਔਰ ਕਰੀਮ ਦੀ ਮਾਲਿਸ਼ ਹੁੰਦੀ ਆ, ਕੈਪਸੂਲ ਖਾਇਆ ਜਾਂਦਾ, ਉਹ 'ਚ ਉਹਦੇ ਅੰਦਰੋਂ ਹੀ ਬਣਦੀ ਹੈ।
move ਨਹੀਂ ਹੋਣਾ ਫਿਰ ਉਹਨੇ move ਨਹੀਂ
ਕੋਈ ਐ ਤਾਂ ਹੈ ਨਹੀਂ ਵੀ ਕੋਈ ਬਾਹਰੋਂ ਗਰੀਸ ਆਉਣੀ ਹੈ ਜਾਂ ਬਾਹਰ ਨਿਕਲ ਗਈ ਕਿਤੋਂ।
ਉਹ ਸਾਰੇ ਬੜੇ ਧਿਆਨ ਨਾਲ ਸੁਣ ਰਹੇ ਜੀ। ਇਹ ਜਿਹੜਾ ਉਹ ਹੱਥ ਖੜਾ ਕੀਤਾ, ਦੱਸੋ ਕੀ ਸਮੱਸਿਆ ਕਾਹਦੀ ਤੁਹਾਡੀ? ਗੋਡਿਆਂ ਦੀ ਲੱਗਦੀ ਮੈਨੂੰ ਲੱਗਦਾ।
ਸਤਿ ਸ੍ਰੀ ਅਕਾਲ ਜੀ ਗੋਇਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਪੂਰੇ ਪੰਜਾਬ ਦੀ ਰੌਣਕ। ਸਰ, ਤੁਹਾਡੀਆਂ ਗੱਲਾਂ ਸੁਣ ਕੇ ਨਾ ਇਸ ਤਰ੍ਹਾਂ ਲੱਗਦਾ ਹੈ ਵੀ ਸਾਡੀ ਵੀ ਕੋਈ ਗੱਲ ਕਰਨ ਵਾਲੇ ਹੈਗੇ ਆ ਇੰਜ ਮਹਿਸੂਸ ਹੁੰਦਾ।
ਜੀ,
ਤੇ ਜਦੋਂ ਤੁਸੀਂ ਵੀਡੀਓ ਦੇ ਵਿੱਚ ਸੁਣਿਆ, ਜਦੋਂ ਤੁਸੀਂ ਕਹਿੰਦੇ ਹੋ ਵੀ ਕਿਸੇ ਆਪਰੇਸ਼ਨ ਦੀ ਲੋੜ ਨਹੀਂ, ਮੌਜਾਂ ਕਰੋ ਤੇ ਇੰਜੋਏ ਕਰੋ, ਤੇ ਸਰ ਬੜਾ ਇੱਕ ਕੌਨਫੀਡੈਂਸ ਮਿਲਦਾ ਹੈ ਸਾਨੂੰ। ਤੇ ਮੈਂ ਜਿਹੜੀ ਅੱਜ ਗੱਲ ਕਰਨੀ ਸੀ, ਤੇ ਅਸੀਂ ਨਾ ਮਾਤਾ ਜੀ ਦੀ ਦਵਾਈ ਲਈ ਸੀ, ਤੇ ਅਸੀਂ ਨਾ ਪਹਿਲਾਂ ਜਦੋਂ ਵੀ ਕਿਸੇ ਕੋਲ ਵੀ ਜਾਂਦੇ ਸੀ, ਹਰ ਇੱਕ ਦਾ ਇਹੀ ਕਹਿਣਾ ਹੁੰਦਾ ਸੀ ਵੀ ਆਪਰੇਸ਼ਨ ਹੋਊ। ਤੇ ਅਸੀਂ ਕਾਫੀ ਜਿਹੜਾ ਆਲੇ ਦੁਆਲੇ ਵੀ ਫਿਰੇ, ਤੇ ਲੇਕਿਨ ਇੱਕ ਦਿਨ ਅਚਨਚੇਤ ਹੋਇਆ ਕਿ ਇਹ ਤੁਹਾਡੀ ਵੀਡੀਓ ਦੇਖ ਰਹੇ ਸੀ ਸਾਡੇ ਮਾਤਾ ਜੀ।
ਅੱਛਾ।
ਤੇ ਜਦੋਂ ਵੀਡੀਓ ਦੇਖ ਰਹੇ ਸੀ ਤਾਂ ਵੀਡੀਓ ਦੇਖਦੇ ਉਹ ਕਹਿੰਦੇ ਵੀ ਮੈਨੂੰ ਕਹਿੰਦੇ ਵੀ ਲੈ ਪੁੱਤਰ ਲੱਭ ਗਿਆ, ਇਹ ਕਰੂ ਆਪਣਾ ਕੰਮ। ਤਾਂ ਮੈਂ ਕਿਹਾ ਮਾਂ ਵੀ ਐਡੀ ਕਿਹੜੀ ਗੱਲ ਹੋ ਗਈ। ਤਾਂ ਚਲੋ ਅਸੀਂ ਉਹ ਵੀਡੀਓ ਤੋਂ ਬਾਅਦ ਤੁਹਾਡੇ ਤੋਂ ਨਾ ਕਾਲਾ ਗੂੰਦ, ਪੰਚਮ ਹਲਦੀ, ਕਰੀਮ ਤੇ ਜੈਲ ਤੇ ਇਹ ਮੰਗਵਾਏ ਸੀ। ਤੇ ਇੱਕ ਮਹੀਨੇ ਬਾਅਦ ਹੀ ਮਾਤਾ ਜੀ ਇਹ ਕਹਿਣ ਲੱਗ ਗਏ ਸੀ ਵੀ ਇਹਦੇ ਨਾਲ ਮੈਨੂੰ ਬਿਲਕੁਲ ਸੰਤੁਸ਼ਟ ਹਾਂ, ਮੈਨੂੰ ਵਧੀਆ ਲੱਗਦਾ ਹੈ ਵੀ ਇਹ ਕੰਮ ਲੋਟ ਰੱਖੂ।
ਬਿਲਕੁਲ।
ਤੇ ਹੁਣ ਜਿਹੜੇ ਮਾਤਾ ਜੀ ਹੈ ਬਹੁਤ ਹੱਦ ਤੱਕ ਠੀਕ ਹੈ ਔਰ ਆਪਣੇ ਜੋਗੇ ਹੋ ਗਏ ਵਧੀਆ। ਜਿਹੜੇ ਪਹਿਲਾਂ ਆਪਣੇ ਬੜੀ ਟੈਨਸ਼ਨ ਵੀ ਰਹਿੰਦੀ ਸੀ ਉਹਨਾਂ ਨੂੰ ਐਸੇ ਵਜ੍ਹਾ ਕਰਕੇ।
ਇੰਨਾ ਹੀ ਜ਼ਰੂਰੀ ਹੁੰਦਾ।
ਹਾਂ ਸਰ, ਮੈਨੂੰ ਨਾ ਸਪੈਸ਼ਲੀ ਤੌਰ ਤੇ ਮਾਤਾ ਜੀ ਨੇ ਕਿਹਾ ਵੀ ਗੋਇਲ ਸਾਹਿਬ ਦਾ ਧੰਨਵਾਦ ਕਰਕੇ ਆਉਣਾ, ਤੇ ਐਸੇ ਮਕਸਦ ਦੇ ਨਾਲ ਮੈਂ ਅੱਜ ਤੁਹਾਡੇ ਰੂਬਰੂ ਹੋਇਆ ਤੇ ਉਹਨਾਂ ਵੱਲੋਂ ਸਪੈਸ਼ਲ ਤੁਹਾਨੂੰ ਕਿਹਾ ਵੀ ਗੋਇਲ ਜੀ ਜੁਗ ਜੁਗ।
ਮੈਂ ਕਿਹਾ ਮਾਤਾ ਜੀ ਨੂੰ ਕਹੋ ਦਵਾਈ ਖਾਂਦੇ ਨੇ, ਉਹ ਤੋਂ ਬਾਅਦ ਪੰਮੀ ਭਾਈ ਦੇ ਗਾਣੇ ਤੇ ਭੰਗੜਾ ਪਾਵੇ।
ਜਿਵੇਂ ਹੁਣ ਇਹਨਾਂ ਨੇ ਦੱਸਿਆ ਵੀ ਆਪਰੇਸ਼ਨ ਹਨਾ ਵੀ ਕਰਾਉਣ ਨੂੰ ਤੁਰ ਪਏ ਸੀਗੇ, ਪਰ ਤੁਹਾਡੀ ਦਵਾਈ ਨਾਲ ਠੀਕ ਹੋਏ ਨੇ। ਐਦਾਂ ਦੇ ਬਹੁਤ ਸਾਰੇ ਲੋਕ ਹੋਰ ਵੀ ਹੋਣਗੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨੂਰੀ ਮੈਡਮ?
ਹਾਂਜੀ।
ਇਹ ਗੱਲ ਅਸੀਂ ਜਦੋਂ ਕਹੀ ਕਿ ਗੋਡਿਆਂ ਦੇ ਗਰੀਸ ਖਤਮ ਹੁੰਦਾ ਤਾਂ ਆਪਰੇਸ਼ਨ ਲਈ ਜੇ ਕਿਹਾ ਗਿਆ ਤਾਂ ਕਾਲਾ ਗੂੰਦ ਕੈਪਸੂਲ, ਕਰੀਮ ਔਰ ਤੇਲ, ਪੰਚਮ ਹਲਦੀ, ਤਿੰਨ ਚਾਰ ਚੀਜ਼ਾਂ ਨੇ। ਇਹਨੂੰ ਤੁਸੀਂ ਮੇਰੇ ਕਹਿਣ ਤੇ 3 ਮਹੀਨੇ ਇਸਤੇਮਾਲ ਕਰੋ। 3 ਮਹੀਨੇ ਆਪਰੇਸ਼ਨ ਤਾਂ ਅੱਜ ਕਰਾਉਣਾ, 3 ਮਹੀਨੇ ਬਾਅਦ ਵੀ ਕਰਾਉਣਾ। 3 ਮਹੀਨੇ ਬਾਅਦ ਜੇ ਤੁਹਾਨੂੰ ਕੋਈ ਕਹਿ ਦੇਵੇ ਕਿ ਆਪਰੇਸ਼ਨ ਹੋਊਗਾ ਤਾਂ ਤੁਹਾਡੇ ਅਸੀਂ ਜ਼ਿੰਮੇਵਾਰ। ਤਾਂ ਹੋਇਆ ਕੀ ਉਹਦੇ ਨਾਲ? ਕੀ ਹੋਇਆ? ਹੁਣ ਸਾਰੇ ਤਾਂ ਮੇਰੇ ਕੋਲ ਆ ਨਹੀਂ ਸਕਦੇ, ਇੱਕ ਦਿਨ ਚ 100 ਬੰਦਾ ਆਜੂ, 200 ਆਜੂ, ਪਰ ਇੱਕ ਬਹੁਤ ਵੱਡੀ ਗੱਲ ਇਹ ਹੋਈ ਨਿਕਲ ਕੇ ਆਈ ਜਦੋਂ ਅਸੀਂ ਇਹਦਾ ਸਾਰੇ ਕਿਤੇ ਸਰਵੇ ਲਿਆ ਪੰਜਾਬ ਦੇ ਵਿੱਚ, ਕਿਉਂਕਿ ਮੈਂ ਪੰਜਾਬ ਨੂੰ ਟੱਚ ਕਰਦਾ, ਮੇਰਾ ਦਿਲ ਪੰਜਾਬੀ ਹੈ, ਤੇ ਉਹਦੇ ਵਿੱਚ ਕੀ ਆ ਨਿਕਲ ਕੇ ਆਇਆ ਕਿ 40% ਲੋਕ ਜਿਹੜੇ ਸੀਗੇ ਗੋਡਿਆਂ ਤੋਂ ਪਰੇਸ਼ਾਨ, ਜਿਹੜੇ ਪੇਸ਼ੈਂਟ, 40% ਉਹ ਲੋਕ ਰੁਕ ਗਏ ਆਪਰੇਸ਼ਨ ਕਰਾਉਣ ਤੋਂ ਵੀ ਯਾਰ ਹਲੇ ਦੇਖਦੇ ਆ, ਗੋਇਲ ਜਦ ਇਹ ਗੱਲ ਕਹਿ ਰਿਹਾ ਤਾਂ ਕਿਸੇ ਗੱਲ ਤੇ ਹੀ ਕਹਿ ਰਿਹਾ ਹੋਊਗਾ ਵੀ ਆਪਰੇਸ਼ਨ ਦੀ ਲੋੜ ਨਹੀਂ ਹੈ। 40% ਲੋਕ ਮਤਲਬ ਰੁਕ ਗਏ ਆਪਰੇਸ਼ਨ ਕਰਾਉਣ ਤੋਂ, ਜਿਹਦੇ ਵਿੱਚੋਂ ਕੁਝ ਲੋਕ ਹਲੇ ਸਾਨੂੰ ਮਿਲ ਰਹੇ ਨੇ, ਕੁਝ ਲੋਕਾਂ ਨੂੰ 2-2 3-3 ਮਹੀਨੇ ਦੀ ਵੇਟਿੰਗ 'ਚ ਰੱਖਿਆ ਹੋਇਆ। ਉਹ ਕਹਿੰਦੇ ਗੋਇਲ ਸਾਹਿਬ ਗੋਡੇ ਤਾਂ ਹੁਣ ਦੁਖੀ ਜਾਂਦੇ ਨੇ, ਤੁਸੀਂ ਵੇਟਿੰਗ ਕਰਾਈ ਜਾਂਦੇ ਹੋ। ਫਿਰ ਮੈਂ ਹੁਣ ਲੁਧਿਆਣੇ, ਅੰਮ੍ਰਿਤਸਰ, ਜਲੰਧਰ, ਇਸ ਤਰ੍ਹਾਂ ਦੇ ਕੁਝ ਸ਼ਹਿਰਾਂ ਦੇ ਵਿੱਚ ਵਿਜ਼ਿਟ ਸ਼ੁਰੂ ਕੀਤੀ ਆ। ਇੱਕ ਇੱਕ ਵਿਜ਼ਿਟ ਦੇ ਵਿੱਚ 3-300 ਬੰਦੇ ਨੂੰ ਅਸੀਂ ਮਿਲਦੇ ਆ, ਉੱਥੇ ਉਹਨਾਂ ਨੂੰ ਇਹ ਚੀਜ਼ਾਂ ਪ੍ਰੋਵਾਈਡ ਕਰਦੇ ਆ, ਔਰ ਜਿਹੜੇ thank you ਆ ਰਹੇ ਨੇ ਜੀ, ਉਹਨਾਂ ਦੀ ਭਰਮਾਰ ਹੈ, ਉਹਨਾਂ ਦਾ ਸਾਨੂੰ ਮਤਲਬ ਇੱਕ ਜਨੂਨ ਹੈ। ਅੱਜ ਸ਼ਾਇਦ ਉਹਦੇ ਕਰਕੇ ਆਪਾਂ ਫੇਰ ਇਕੱਠੇ ਬੈਠੇ ਆ ਇੰਨੇ ਲੋਕ। ਤਾਂ ਤੁਹਾਨੂੰ ਵੀ ਅਸੀਂ ਸਾਰਿਆਂ ਨੂੰ ਕੰਮ ਲਾਈ ਰੱਖਦੇ ਆ ਵੀ ਗੋਡੇ ਕਿਵੇਂ ਠੀਕ ਕਰਨੇ ਆ ਲੋਕਾਂ ਦੇ। ਮਤਲਬ ਕਹਿਣ ਦਾ ਕਿ ਉਹ ਇੱਕ ਵੱਡੀ ਗੱਲ ਹੈ ਕਿ ਅਸੀਂ ਆਪਣੇ ਮੈਸੇਜ ਦੇ ਥਰੂ ਲੋਕਾਂ ਨੂੰ ਇਹ ਯਕੀਨ ਦਿਵਾਉਣ ਦੇ ਵਿੱਚ ਸਫਲ ਹੋਏ ਆ ਕਿ ਗੋਡੇ ਦਾ ਆਪਰੇਸ਼ਨ ਕਰਾਉਣਾ ਇੰਨਾ ਜ਼ਰੂਰੀ ਨਹੀਂ ਜਿੰਨਾ ਉਹਦੇ ਤੇ ਵਿਚਾਰ ਕਰਨਾ ਜ਼ਰੂਰੀ ਹੈ ਵੀ ਕੀ ਕਰਾਉਣਾ ਚਾਹੀਦਾ ਕਿ ਨਹੀਂ
ਕਰਾਉਣਾ ਚਾਹੀਦਾ। ਵੈਰੀ ਗੁੱਡ, ਕੀ ਬਾਤ ਹੈ।